ਮਾਝੇ ਦੇ ਵਿੱਚ ਮਤਲਬ ਰਾਵੀ ਕਰਕੇ ਜਿਹੜਾ ਹੁਣ ਤੱਕ ਦਾ ਸਭ ਤੋਂ ਵੱਡਾ ਫਲੱਡ ਰਿਕਾਰਡ ਹੋਇਆ ਸੀ, ਉਹ ਉੱਨੀ ਸੌ ਅਠਾਸੀ ਦੇ ਵਿੱਚ ਹੋਇਆ ਸੀ।
ਬਈ ਇੱਕ ਚੀਜ਼ ਹੁਣ ਮੈਨੂੰ ਇਹ ਜ਼ਰੂਰ ਦੱਸਿਓ ਵੀ ਹੁਣ ਜਿਵੇਂ ਪਾਣੀ ਇੰਨਾ ਆ ਗਿਆ ਖੇਤਾਂ 'ਚ ਹਨਾ, ਆਮ ਤੌਰ ਤੇ ਹੁਣ ਜ਼ਿਮੀਂਦਾਰਾਂ ਨੂੰ ਵੀ ਪਤਾ ਹੈ ਵੀ ਕਣਕ ਦੀ ਫਸਲ ਤੱਕ ਇਹ ਪਾਣੀ ਨਹੀਂ ਸੁੱਕਣਾ ਹਨਾ, ਜਾਂ ਇਹਦਾ ਬੈਸਟ ਤਰੀਕਾ ਕੀ ਹੈਗਾ ਵੀ ਇਹਨੂੰ ਕਿਵੇਂ ਯੂਟਿਲਾਈਜ਼ ਕੀਤਾ ਜਾ ਸਕਦਾ, ਜਾਂ ਇਸ ਪਾਣੀ ਨੂੰ ਹੁਣ ਜਿਹੜੀ ਆਫਤ ਆਉਣੀ ਸੀ ਉਹ ਤਾਂ ਆ ਗਈ, ਇਹਨੂੰ ਬੈਨੀਫਿਟ ਕਿਵੇਂ ਲਿਆ ਜਾ ਸਕਦਾ?
ਹੂੰ ਹੂੰ ਹੂੰ
ਜਿਵੇਂ ਤੁਸੀਂ ਇੱਕ ਰੀਚਾਰਜ ਦੀ ਗੱਲ ਕੀਤੀ, ਇੱਕ ਤੁਹਾਡੇ ਨਾ ਉਹਦੇ ਤੇ ਇੰਸਟਾਗ੍ਰਾਮ ਤੇ ਮੈਂ ਅੱਜ ਵੀਡੀਓ ਦੇਖ ਰਿਹਾ ਸੀਗਾ, ਕੋਈ ਕਿਸਾਨ ਪੁਰਾਣੇ ਬੋਰਵੈਲ 'ਚ ਪਾਣੀ ਪਾ ਰਿਹਾ ਸੀਗਾ, ਉਹਦੇ ਪਾਣੀ ਆਇਆ ਹੋਇਆ ਹਨਾ।
ਜੀ।
ਕੀ ਇਹ ਚੀਜ਼ ਗਲਤ ਹੈ, ਕੀ ਇਹ ਚੀਜ਼ ਸਹੀ ਹੈ?
ਹੂੰ ਹੂੰ ਹੂੰ
ਬੋਰਵੈਲ 'ਚ ਪਾਣੀ ਪਾ ਕੇ ਵਾਕਈ ਰੀਚਾਰਜ ਹੋ ਜਾਂਦਾ ਕਿ ਸਹੀ ਰੀਚਾਰਜ ਕਰਨ ਦਾ ਕੀ ਤਰੀਕਾ, ਜਾਂ ਜਿਨ੍ਹਾਂ ਦੇ ਪਾਣੀ ਖੇਤਾਂ 'ਚ ਖੜਾ ਕੀ ਉਹ ਬੋਰਵੈਲ 'ਚ ਪਾ ਸਕਦੇ ਆਪਣੇ ਭੈਣ ਭਰਾ ਕਿ ਨਹੀਂ ਪਾ ਸਕਦੇ?
ਵੀ ਡੈਮਾਂ ਕਰਕੇ ਫਲੱਡ ਕਿਉਂ ਆਉਂਦੇ ਨੇ, ਤੇ ਫਿਰ ਦੂਜਾ ਵੀ ਡੈਮ ਦੇ ਨਾਲ ਹੋਰ ਕੀ ਕੀ ਸਮੱਸਿਆ ਬਣਦੀ ਹੈ।
ਤੁਹਾਨੂੰ ਕੀ ਲੱਗਦਾ ਪੰਜਾਬ 'ਚ ਫਲੱਡ ਆਉਣ ਦਾ ਕੀ ਕਾਰਨ ਹੈ, ਜਾਂ ਇਹ ਕਿਉਂ ਆਏ ਕਿ ਲਿਆਂਦੇ ਗਏ? ਤਾਂ ਮੈਂ ਪੁਰਾਣੇ ਸਮੇਂ 'ਚ ਗੱਲ ਵੀ ਸੁਣੀ ਸੀ ਕਿ ਕਹਿੰਦੇ ਪਾਣੀ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹਨਾ, ਤੇ ਸਰਕਾਰ ਡੈਮਾਂ ਬਣਾ ਕੇ ਜਾਂ ਡੈਮ ਬਣਾ ਕੇ ਪਾਣੀ ਨੂੰ ਨੱਕਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕੁਦਰਤੀ ਤੌਰ ਤੇ ਜਿਹੜੀ ਚੀਜ਼ ਚੱਲ ਰਹੀ ਹੈ ਉਹਨੂੰ ਆਪਣੇ ਹਿਸਾਬ ਨਾਲ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਉਹਦੇ ਪਰਿਣਾਮ ਆਪਾਂ ਨੂੰ ਭੁਗਤਣੇ ਪੈ ਰਹੇ ਆਮ ਪਬਲਿਕ ਨੂੰ।
ਹੂੰ ਜੀ। ਤੁਸੀਂ ਦੇਖੋਗੇ ਮਾਝੇ ਏਰੀਏ ਦੇ ਵਿੱਚ ਅਹ ਜਿੱਥੋਂ ਪਾਕਿਸਤਾਨ ਦੇ ਬਾਰਡਰ ਦਾ ਏਰੀਆ ਹੈ, ਮਕੌੜਾ ਪੱਤਨ ਦਾ ਜਿਹੜਾ ਏਰੀਆ ਹੈ, ਉੱਥੇ ਦੇ ਲਾਗੇ ਦੇ ਸਾਰੇ ਪਿੰਡ ਡੁੱਬੇ ਹੋਏ ਨੇ। ਬਾਰਡਰ ਦਾ ਏਰੀਆ ਪਾਕਿਸਤਾਨ ਦੇ ਵਿੱਚ ਵੀ ਫਲੱਡ ਆਇਆ ਹੋਇਆ। ਇਹਦਾ ਸਭ ਤੋਂ ਵੱਡਾ ਕਾਰਨ ਜੇ ਆਪਾਂ ਦੇਖੀਏ ਤਾਂ ਇੱਕ ਇਲੀਗਲ ਮਾਈਨਿੰਗ ਵੀ ਹੈ।
ਚਾਈਨਾ ਹੁਣ ਬ੍ਰਹਮਪੁੱਤਰ ਤੇ ਬਣਾ ਰਿਹਾ, ਕਿਉਂਕਿ ਚਾਈਨਾ ਇੰਡੀਆ ਨੂੰ ਪਸੰਦ ਨਹੀਂ ਕਰਦਾ। ਉਹਨਾਂ ਨੇ ਬ੍ਰਹਮਪੁੱਤਰ ਦੇ ਦੁਨੀਆ ਦਾ ਸਭ ਤੋਂ ਵੱਡੇ ਡੈਮਾਂ ਦੇ ਵਿੱਚ ਇੱਕ ਵੱਡਾ ਡੈਮ ਬਣਾਉਣੇ ਜਾ ਰਿਹਾ ਚਾਈਨਾ, ਤੇ ਉਹਨਾਂ ਨੇ ਪਾਣੀ ਨੂੰ ਇਸ ਤਰੀਕੇ ਨਾਲ ਕੰਟਰੋਲ ਕਰਨਾ ਵੀ ਇੱਕ ਵੈਪਨ ਵੈਪਨ ਬਣਾਊਗਾ ਉਹ ਪਾਣੀ ਨੂੰ। ਹੁਣ ਤੁਸੀਂ ਦੇਖੋਗੇ ਸਵੇਰੇ ਸਵੇਰੇ ਉੱਠ ਕੇ ਤੁਸੀਂ ਦਰਿਆਵਾਂ ਦੇ ਨੇੜੇ ਦੇ ਏਰੀਆ ਦੇ ਵਿੱਚ ਜਾਓਗੇ ਤੇ ਤੁਸੀਂ ਉੱਥੇ ਦੇਖਿਓ ਵੀ ਬਹੁਤ ਵੱਡੇ ਵੱਡੇ ਟਰੱਕ ਹੁੰਦੇ ਨੇ ਮਾਈਨਿੰਗ ਵਾਲੇ, ਜਿਵੇਂ ਕਿ ਰੋੜੀ ਦਾ ਟਰੱਕ ਹੈ, ਕਿਉਂਕਿ ਕ੍ਰਸ਼ਰ ਵੀ ਲੱਗੇ ਹੋਏ ਆ। ਤੁਸੀਂ ਮਾਝੇ ਏਰੀਏ ਦੇ ਵਿੱਚ ਇਹ ਖਾਸ ਕਰ ਬਹੁਤ ਵੱਡੀ ਸਮੱਸਿਆ ਹੈ। ਇਹ ਕਹਿੰਦੇ ਆ ਵੀ ਡੈਮ ਤਾਂ ਅਸੀਂ ਫਲੱਡ ਨੂੰ ਕੰਟਰੋਲ ਕਰਨ ਲਈ ਬਣਾਏ ਨੇ, ਸਭ ਤੋਂ ਵੱਡੀ ਮੂਰਖਤਾ ਤਾਂ ਇਹੀ ਹੈ। ਲੋਕਾਂ ਨੇ ਦਰਿਆਵਾਂ ਦੀ ਅਹਿਮੀਅਤ ਜਿਹੜੀ ਆ ਉਹ ਆਪਣੇ ਅੱਖਾਂ ਅੱਗੇ ਘਟਦੀ ਵੇਖੀ ਹੈ। ਕਿਤੇ ਦਰਿਆ ਪੂਜਨਿਕ ਹੁੰਦੇ ਸੀ, ਅੱਜ ਆਪਾਂ ਉਹਨਾਂ ਦਰਿਆਵਾਂ 'ਚ ਕੂੜਾ ਸੁੱਟਦੇ ਹਾਂ। ਅਮਰੀਕਾ ਦੇ ਵਿੱਚ ਉਹਨਾਂ ਨੇ ਘੱਟੋ ਘੱਟ ਅੱਠ ਡੈਮ ਆ ਜਿਹੜੇ ਜਿਹੜੇ ਪਾਣੀ ਦੇ ਬੈਰੀਅਰ ਸੀ ਉਹ ਹਟਾਏ ਆ। ਕੀ ਕਾਰਨ ਸੀ? ਇਕੋ ਸਿਸਟਮ ਡਿਸਟਰਬ ਹੋ ਗਿਆ ਸੀ। ਬੋਰਵੈਲ 'ਚ ਪਾਣੀ ਪਾਉਣਾ ਬਹੁਤ ਵੱਡੀ ਮੂਰਖਤਾ ਹੈ ਜੇ ਕੋਈ ਪੁਰਾਣੇ ਬੋਰ ਨੂੰ ਪੱਟ ਕੇ ਜਾਂ ਉੱਥੇ ਪੈਪ ਦੇ ਵਿੱਚ ਪਾਣੀ ਛੱਡ ਦਿੰਦਾ।
ਇਸ ਹਿਸਾਬ ਨਾਲ ਤਾਂ ਬਾਈ ਜਿਹੜੇ ਪੰਜਾਬ 'ਚ ਜਿੰਨੇ ਡੈਮ ਬਣੇ ਆ ਜਾਂ ਇਹ ਚੀਜ਼ਾਂ ਹੋਈਆਂ, ਇਹ ਪੰਜਾਬ ਦੀ ਸਭ ਤੋਂ ਵੱਡਾ ਤਬਾਹੀ ਦਾ ਕਾਰਨ ਹੈ।
ਹੂੰ ਵੀ ਡੈਮ ਕਿਹੋ ਜਿਹੇ ਹੋਣ। ਡੈਮ ਤੁਸੀਂ ਦੇਖੋ, ਮਹਾਰਾਜਾ ਰਣਜੀਤ ਸਿੰਘ ਨੇ ਵੀ ਨਹਿਰਾਂ ਕੱਢੀਆਂ ਸੀ, ਉਹਨਾਂ ਨੇ ਵੀ ਲੋਕਾਂ ਨੂੰ ਪਾਣੀ ਦਿੱਤਾ ਸੀ। ਪਾਣੀ ਦੇ ਵਿੱਚ ਰੁਕਾਵਟ ਪੈਦਾ ਕਰਨ ਲਈ ਲੋਕਾਂ ਨੇ ਇਲੀਗਲ ਕੰਸਟਰਕਸ਼ਨ ਦਰਿਆਵਾਂ ਦੇ ਕੰਢੇ ਆਪਣੇ ਘਰ ਬਣਾਏ ਹੋਏ ਨੇ, ਕੁਝ ਲੋਕਾਂ ਨੇ ਕੋਈ ਸਮਾਧਾਂ ਬਣਾਈਆਂ ਹੋਈਆਂ ਨੇ, ਵੱਡੀਆਂ ਵੱਡੀਆਂ ਮੰਦਿਰ ਬਣਾਏ ਹੋਏ ਨੇ।
ਤੇ ਤੁਹਾਨੂੰ ਇਹ ਚੀਜ਼ ਦਾ ਅੰਦਾਜ਼ਾ ਸੀਗਾ ਕਿ ਫਲੱਡ ਆਉਣ ਵਾਲੇ ਆ?
ਜੀ
ਜਿਵੇਂ ਤੁਸੀਂ ਲੰਮੇ ਟਾਈਮ ਤੋਂ ਗੱਲਾਂ ਕਰ ਰਹੇ ਸੀ ਜਾਂ ਦੱਸ ਰਹੇ ਸੀ ਲੋਕਾਂ ਨੂੰ ਕਿ ਫਲੱਡ ਆਉਣਗੇ, ਫਲੱਡ ਆਉਣਗੇ ਭਾਈ, ਬਾਜੋ ਬਾਜੋ, ਹਨਾ?
ਸ਼ਾਹਪੁਰ ਕੰਡੀ ਡੈਮ ਦਾ ਵਿਰੋਧ ਕਰੋ। ਇਹ ਹੁਣ ਹੀ ਬਣਿਆ, ਇਹ ਨਵਾਂ ਨਵਾਂ ਸੱਪ ਪੰਜਾਬ ਦੇ ਗਲ ਪਾਇਆ ਪੱਚੀ। ਦੇਖੋ, ਜਦੋਂ ਗੱਲ ਆਉਂਦੀ ਆ ਰੇਤੇ ਦੀ, ਇਲੀਗਲ ਮਾਈਨਿੰਗ ਦੀ, ਇਹ ਸਭ ਤੋਂ ਵੱਡਾ ਫਾਲਟ ਹੈ। ਅੱਜ ਤੱਕ ਇਹਦਾ ਕੋਈ ਡਾਟਾ ਨਹੀਂ ਆ ਕਿੰਨੇ ਹਜ਼ਾਰ ਕਰੋੜ ਰੁਪਈਆ ਇੱਕ ਸਾਲ ਦੇ ਵਿੱਚ ਇਲੀਗਲ ਮਾਈਨਿੰਗ ਤੋਂ, ਭਾਵੇਂ ਉਹ ਸਰਕਾਰ ਦੇ ਬੰਦੇ ਆ, ਭਾਵੇਂ ਉਹ ਕੋਈ ਮੰਤਰੀ ਆ, ਭਾਵੇਂ ਉਹ ਕੋਈ ਐਮ ਐਲ ਏ ਆ ਜਾਂ ਉਹਦੇ ਚੇਲੇ ਆ ਜਾਂ ਠੇਕੇਦਾਰ ਆ, ਕਿੰਨਾ ਕਮਾਉਂਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ back to motherland Punjab channel ਦੇ ਨਾਲ ਤੇ ਮੈਂ ਹਾਂ karanaulakh. ਅੱਜ ਆਪਣੇ ਨਾਲ ਵਾਟਰ ਵਾਰੀਅਰਸ ਤੋਂ ਬਾਈ ਮਨਜੀਤ ਹੋਰੀ ਜੁੜ ਚੁੱਕੇ ਨੇ। ਬਾਈ ਮਨਜੀਤ ਹੋਰਾਂ ਦੇ ਪਿਛੋਕੜ ਦੀ ਮੈਂ ਗੱਲ ਕਰਾਂ ਤਾਂ ਇਹ ਲੰਮੇ ਸਮੇਂ ਤੋਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਅਤੇ ਪੰਜਾਬ ਦੇ ਪਾਣੀਆਂ ਨੂੰ ਸਾਫ਼ ਸੁਥਰਾ ਰੱਖਣ ਲਈ ਤੇ ਉਹਨਾਂ ਦੀ ਸਾਂਭ ਸੰਭਾਲ ਲਈ ਕੰਮ ਕਰ ਰਹੇ ਨੇ। ਅੱਜ ਬਾਈ ਹੋਰਾਂ ਨਾਲ ਜੁੜਨ ਦਾ ਸਭ ਤੋਂ ਵੱਡਾ ਮੇਨ ਕਾਰਨ ਇਹ ਹੈ ਕਿ ਅੱਜ ਦੇ ਟਾਈਮ ਜੋ ਪੰਜਾਬ ਦੇ ਹਾਲਾਤ ਨੇ, ਕਿਉਂ ਪੰਜਾਬ 'ਚ ਫਲੱਡ ਆਏ, ਕਿਹੜੇ ਕਾਰਨ ਸੀ, ਕੀ ਇਹਨਾਂ ਨੂੰ ਇਸ ਚੀਜ਼ ਦਾ ਅੰਦਾਜ਼ਾ ਸੀ, ਕਿਉਂਕਿ ਇਹ ਲੰਮੇ ਸਮੇਂ ਤੋਂ ਸਰਕਾਰਾਂ ਨੂੰ, ਜਥੇਬੰਦੀਆਂ ਨੂੰ ਦੱਸਦੇ ਆ ਰਹੇ ਨੇ ਕਿ ਪੰਜਾਬ 'ਚ ਜਿਸ ਹਿਸਾਬ ਨਾਲ ਗਰਾਊਂਡ ਲੈਵਲ ਤੇ ਪਾਣੀ ਜਾਂ ਉਹ ਚੀਜ਼ਾਂ ਚੱਲ ਰਹੀਆਂ ਨੇ ਜਿਹਦੇ ਨਾਲ ਵਾਟਰ ਲੈਵਲ ਤਾਂ ਵੱਧ ਰਿਹਾ ਸੀਗਾ, ਤੇ ਇਹਨਾਂ ਨੇ ਸਰਕਾਰ ਨੂੰ ਬਹੁਤ ਵਾਰ ਚੇਤਾਵਨੀ ਦਿੱਤੀ ਸੀ ਕਿ ਆਉਣ ਵਾਲੇ ਟਾਈਮ 'ਚ ਫਲੱਡ ਆ ਸਕਦਾ। ਬਾਈ ਹਰਾਂ ਨੂੰ ਮਿਲਦੇ ਹਾਂ ਤੇ ਬਾਈ ਹਰਾਂ ਨਾਲ ਕਰਦੇ ਹਾਂ ਗੱਲਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ ਹੋ ਮਨਜੀਤ ਬਾਈ?
ਵਧੀਆ ਜੀ, ਵਧੀਆ।
ਮਨਜੀਤ ਬਾਈ, ਮੈਂ ਜਿਵੇਂ ਗੱਲ ਕੀਤੀ ਜਾਂ ਆਪਣਾ ਅੱਜ ਇਕੱਠੇ ਹੋਣ ਦਾ ਮੇਨ ਟੌਪਿਕ ਜਾਂ ਮੇਨ ਰੀਜ਼ਨ ਜਿਹੜਾ ਹੈਗਾ ਕਿ ਜਿਹੜੇ ਪੰਜਾਬ 'ਚ ਅੱਜ ਦੇ ਟਾਈਮ ਫਲੱਡ ਆਏ ਹੋਏ ਹਨ, ਤੁਸੀਂ ਪੰਜਾਬ ਤੇ ਪਾਣੀਆਂ ਤੇ ਇਹਨਾਂ ਚੀਜ਼ਾਂ ਤੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਪੰਜਾਬ 'ਚ ਫਲੱਡ ਆਉਣ ਦਾ ਕੀ ਕਾਰਨ ਹੈ ਜਾਂ ਇਹ ਕਿਉਂ ਆਏ ਕਿ ਲਿਆਂਦੇ ਗਏ?
ਜੀ। ਅਹ ਦੇਖੋ ਬਾਈ ਜੀ, ਇਹ ਬਹੁਤ ਮਤਲਬ ਕੰਪਲਿਕੇਟਿਡ ਚੀਜ਼ ਆ। ਜੇ ਆਪਾਂ ਇੱਕ ਮਤਲਬ ਇਹਦੀ ਐਕਸਪਲੇਨੇਸ਼ਨ ਦੇ ਵਿੱਚ ਜਾਈਏ ਤਾਂ ਸਿੱਧੀ ਸਿੱਧੀ ਨਹੀਂ ਹੋ ਸਕਦੀ। ਅਸੀਂ ਬਹੁਤ ਸਮੇਂ ਤੋਂ ਕਹਿ ਰਹੇ ਹਾਂ ਵੀ ਕੁਦਰਤ ਨਾਲ ਛੇੜਛਾੜ, ਇਸ ਛੇੜਛਾੜ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਡੈਮ ਕੰਸਟਰਕਸ਼ਨ ਦੀ। ਜਿਹੜੇ ਡੈਮ ਬਣੇ, ਇਹ ਕਹਿੰਦੇ ਆ ਵੀ ਡੈਮ ਤਾਂ ਅਸੀਂ ਫਲੱਡ ਨੂੰ ਕੰਟਰੋਲ ਕਰਨ ਲਈ ਬਣਾਏ ਨੇ। ਸਭ ਤੋਂ ਵੱਡੀ ਮੂਰਖਤਾ ਤਾਂ ਇਹੀ ਹੈ ਜੇ ਕੋਈ ਬੰਦਾ ਇਹ ਕਹਿੰਦਾ। ਉਸ ਤੋਂ ਬਾਅਦ ਕਹਿੰਦਾ ਵੀ ਅਸੀਂ ਹਾਈਡਲ ਪ੍ਰੋਜੈਕਟ ਆ, ਜਿਹੜਾ ਬਿਜਲੀ ਵੇਚਣ ਦੇ ਪ੍ਰੋਜੈਕਟ ਆ, ਬਿਜਲੀ ਬਣਾਉਣੀ ਅਸੀਂ ਤੇ ਵੇਚਣੀ ਆ, ਇਹ ਪ੍ਰੋਜੈਕਟ ਆ। ਠੀਕ ਹੈ, ਇਹ ਸਿੱਧਾ ਸਿੱਧਾ ਪਤਾ ਲੱਗਦਾ ਵੀ ਤੁਹਾਡੀ ਮਨਸ਼ਾ ਕੀ ਆ, ਤੁਸੀਂ ਪੈਸਾ ਕਮਾਉਣਾ। ਤੇ ਤੀਜਾ ਤੁਸੀਂ ਕਹਿੰਦੇ ਹੋ ਵੀ ਇਰੀਗੇਸ਼ਨ, ਤੇ ਇਹ ਤਿੰਨ ਫੈਕਟਰ ਤੁਸੀਂ ਜੋੜ ਕੇ ਕਹਿੰਦੇ ਹੋ ਵੀ ਅਸੀਂ ਡੈਮ ਬਣਾਏ। ਇੱਕ ਤਾਂ ਆਪਾਂ ਹੁਣ ਸਿੱਧਾ ਸਿੱਧਾ ਫਿਰ ਡੈਮ ਤੇ ਗੱਲ ਕਰਾਂਗੇ ਵੀ ਡੈਮਾਂ ਕਰਕੇ ਫਲੱਡ ਕਿਉਂ ਆਉਂਦੇ ਨੇ, ਤੇ ਫਿਰ ਦੂਜਾ ਵੀ ਡੈਮ ਦੇ ਨਾਲ ਹੋਰ ਕੀ ਕੀ ਸਮੱਸਿਆ ਬਣਦੀ ਹੈ। ਫਿਰ ਇਸ ਤੋਂ ਬਾਅਦ ਜਿੱਥੇ ਜਿੱਥੇ ਦਰਿਆ ਵਗਦੇ ਨੇ ਉੱਥੇ ਕੁਛ ਇਹੋ ਜਿਹੇ ਕਾਰਨ ਨੇ ਜਿਨ੍ਹਾਂ ਕਰਕੇ ਫਲੱਡ ਆਉਂਦੇ ਨੇ। ਸਭ ਤੋਂ ਵੱਡਾ ਕਾਰਨ ਜੇ ਆਪਾਂ ਪਲੇਨਸ ਦੇ ਵਿੱਚ ਗੱਲ ਕਰੀਏ ਤਾਂ ਮਾਈਨਿੰਗ ਹੈਗਾ। ਅੱਜ ਦੇ ਸਮੇਂ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਲਾਗੇ ਜਿਹੜਾ ਹਰੀਕੇ ਪੱਤਨ ਤੋਂ ਪਿੱਛੇ ਜਿੰਨੇ ਵੀ ਪਿੰਡ ਆ ਸਾਰੇ ਪਾਣੀ ਦੇ ਵਿੱਚ ਰੁੜੇ ਹੋਏ ਨੇ, ਜਿਹੜੇ ਵੀ ਬਿਆਸ ਦੇ ਕੰਢੇ ਦੇ ਪਿੰਡ ਨੇ। ਤੇ ਕੱਲ ਰਾਤ ਪਾਣੀ ਛੱਡਿਆ ਗਿਆ, ਜਿਹੜੇ ਹਿਸਾਬ ਨਾਲ ਹੋ ਸਕਦਾ ਸਤਲੁਜ ਦੇ ਨੇੜੇ ਜਿਹੜੇ ਪਿੰਡ ਨੇ, ਗਿੱਦੜ ਪਿੰਡੀ ਵਰਗੇ ਪਿੰਡ, ਉੱਥੇ ਵੀ ਪਾਣੀ ਵੱਧ ਸਕਦਾ। ਤੇ ਆਪਾਂ ਹੁਣ ਗੱਲ ਕਰਦੇ ਹਾਂ ਵੀ ਰਾਵੀ, ਪੂਰੇ ਦਾ ਪੂਰਾ ਮਾਝਾ ਬਲਾਕ ਹੈ ਜਿਹੜਾ ਹੁਣ ਤੁਸੀਂ ਦੇਖੋਗੇ ਮਾਝੇ ਏਰੀਏ ਦੇ ਵਿੱਚ ਅਹ ਜਿੱਥੋਂ ਪਾਕਿਸਤਾਨ ਦੇ ਬਾਰਡਰ ਦਾ ਏਰੀਆ ਹੈ, ਮਕੌੜਾ ਪੱਤਨ ਦਾ ਜਿਹੜਾ ਏਰੀਆ ਹੈ, ਉੱਥੇ ਦੇ ਲਾਗੇ ਦੇ ਸਾਰੇ ਪਿੰਡ ਡੁੱਬੇ ਹੋਏ ਨੇ। ਬਾਰਡਰ ਦਾ ਏਰੀਆ ਪਾਕਿਸਤਾਨ ਦੇ ਵਿੱਚ ਵੀ ਫਲੱਡ ਆਇਆ ਹੋਇਆ। ਇਹਦਾ ਸਭ ਤੋਂ ਵੱਡਾ ਕਾਰਨ ਜੇ ਆਪਾਂ ਦੇਖੀਏ ਤਾਂ ਇੱਕ ਇਲੀਗਲ ਮਾਈਨਿੰਗ ਵੀ ਹੈ। ਜਿਹੜੇ ਹਿਸਾਬ ਨਾਲ ਇਹ ਰੇਤਾ ਚੱਕਦੇ ਆ ਦਰਿਆਵਾਂ ਤੋਂ, ਉਹ ਰੇਤਾ ਪਾਣੀ ਨੂੰ ਸਟੋਰ ਕਰਦਾ ਹੈ, ਪਾਣੀ ਨੂੰ ਅਬਜ਼ੌਰਬ ਕਰਦਾ ਹੈ ਤੇ ਦਰਿਆ ਦੇ ਪੱਧਰ ਨੂੰ ਚੌੜਾ ਬਣਾ ਕੇ ਰੱਖਦਾ। ਤੇ ਇਹਨਾਂ ਨੇ ਇਹ ਹਿਸਾਬ ਲਾ ਲਿਆ ਵੀ ਪਿੱਛੇ ਪਾਣੀ ਘਟ ਗਿਆ। ਦੇਖੋ, ਦਰਿਆ ਸੁੱਕ ਰਹੇ ਤੇ ਇਹਦਾ ਮਤਲਬ ਇਹ ਨਹੀਂ ਆ ਵੀ ਦਰਿਆਵਾਂ 'ਚ ਪਾਣੀ ਖਤਮ ਹੋ ਜਾਣਾ। ਦਰਿਆਵਾਂ 'ਚ ਗਲੇਸ਼ੀਅਰ ਜਿਹੜੇ ਆ, ਕਿਉਂਕਿ ਗਲੋਬਲ ਵਾਰਮਿੰਗ ਆ ਤੇ ਇੱਕ ਸਮੇਂ 'ਚ ਬਹੁਤ ਜ਼ਿਆਦਾ ਮੀਂਹ ਪੈਂਦਾ, ਇੱਕ ਸਮੇਂ 'ਚ ਮੀਂਹ ਬਿਲਕੁਲ ਨਹੀਂ ਪੈਂਦੇ, ਤੇ ਗਲੇਸ਼ੀਅਰ ਜਿਹੜੇ ਆ ਜ਼ਿਆਦਾ ਹਾਈ ਸਪੀਡ ਨਾਲ ਮੈਲਟ ਹੁੰਦੇ ਨੇ। ਇਹਨਾਂ ਚੀਜ਼ਾਂ ਕਰਕੇ ਮਤਲਬ ਕਿ ਪਾਣੀ ਦਾ ਪੱਧਰ ਤਾਂ ਵਧਣਾ ਹੀ ਹੈ।
ਪਰ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜਾ ਡੈਮ ਬਣਾਇਆ ਹੋਇਆ ਇਹਨਾਂ ਨੇ, ਤੇ ਮੈਂ ਤੁਹਾਨੂੰ ਹਿਸਟਰੀ ਦੱਸਣਾ ਚਾਹੁੰਦਾ। ਮਾਝੇ ਦੇ ਵਿੱਚ ਮਤਲਬ ਰਾਵੀ ਕਰਕੇ ਜਿਹੜਾ ਹੁਣ ਤੱਕ ਦਾ ਸਭ ਤੋਂ ਵੱਡਾ ਫਲੱਡ ਰਿਕਾਰਡ ਹੋਇਆ ਸੀ, ਉਹ ਉੱਨੀ ਸੌ ਅਠਾਸੀ ਦੇ ਵਿੱਚ ਹੋਇਆ ਸੀ। ਇਸ ਤੋਂ ਪਹਿਲਾਂ ਬਹੁਤਾ ਪੁਰਾਣਾ ਰਿਕਾਰਡ ਨਹੀਂ ਆ। ਇਹਦਾ ਮਤਲਬ ਇਹ ਆ ਵੀ ਉੱਨੀ ਸੌ ਅੱਸੀ ਦੇ ਵਿੱਚ ਜੋ ਇਹਨਾਂ ਨੇ ਡੈਮ ਬਣਾਇਆ, ਅਹ ਦੋ ਡੈਮ ਇਹਨਾਂ ਨੇ ਬਣਾਏ ਹਿਮਾਚਲ ਦੇ ਵਿੱਚ। ਇੱਕ ਇੱਕ ਤਾਂ ਆਪਾਂ ਕਹਿੰਦੇ ਆ ਇਹ ਬੈਰਾ ਸੋਇਲ ਕਰਕੇ ਹਾਈਡਰੋ ਇਲੈਕਟ੍ਰਿਕ ਪਲਾਂਟ ਹੈ। ਇਹ ਦੋ ਤਿੰਨ ਦਰਿਆਵਾਂ ਨੂੰ, ਰਾਵੀ, ਬੈਰਾ ਸੋਇਲ ਜਿਹੜਾ ਹੈਗਾ, ਇਹ ਬਣਾਇਆ ਸੀ ਇਹਨਾਂ ਨੇ ਉੱਨੀ ਸੌ ਅੱਸੀ ਦੇ ਵਿੱਚ। ਤੇ ਮਾਧੋਪੁਰ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਕੰਮ ਕੰਪਲੀਟ ਕਰ ਲਿਆ ਸੀ ਮਾਧੋਪੁਰ ਹੈਡਵਰਕਸ ਦਾ, ਉਹ ਵੀ ਅਠਾਰਾਂ ਸੌ ਤੇ ਨੱਬੇ ਦੇ ਨੇੜੇ ਨੇੜੇ ਇਹਨਾਂ ਨੇ ਕਰ ਲਿਆ ਸੀ। ਕਹਿਣ ਦਾ ਭਾਵ ਇਹ ਹੈ ਵੀ ਇਹਨਾਂ ਇਹਨਾਂ ਪ੍ਰੋਜੈਕਟਸ ਤੋਂ ਬਾਅਦ ਹੀ ਫਲੱਡ ਵਧੇ ਆ। ਆਪਾਂ ਹੁਣ ਡੈਮ ਦੀ ਗੱਲ ਕਰਦੇ ਹਾਂ ਵੀ ਡੈਮ ਕਿਹੋ ਜਿਹੇ ਹੋਣ। ਡੈਮ ਤੁਸੀਂ ਦੇਖੋ, ਮਹਾਰਾਜਾ ਰਣਜੀਤ ਸਿੰਘ ਨੇ ਵੀ ਨਹਿਰਾਂ ਕੱਢੀਆਂ ਸੀ, ਉਹਨਾਂ ਨੇ ਵੀ ਲੋਕਾਂ ਨੂੰ ਪਾਣੀ ਦਿੱਤਾ ਸੀ। ਤੇ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ ਵੀ ਇਰੀਗੇਸ਼ਨ ਦਾ ਸੈਕਟਰ ਵਧਿਆ, ਜਿਹੜਾ ਪੰਜਾਬ ਦਾ ਖਿੱਤਾ ਹੈ, ਜਰਖੇਜ਼ ਖਿੱਤਾ, ਉਹ ਹੋਰ ਜ਼ਿਆਦਾ ਮਤਲਬ ਕਿ ਇਸ ਦੁਨੀਆ ਦੀ ਦੁਨੀਆ ਦੇ ਵਿੱਚ ਯੂਕਰੇਨ ਤੋਂ ਬਾਅਦ ਪੰਜਾਬ ਜੇ ਆਪਾਂ ਕਹਿੰਦੇ ਹਾਂ ਸਭ ਤੋਂ ਜ਼ਿਆਦਾ ਫਰਟਾਈਲ ਲੈਂਡ ਹੈ। ਇਹਦਾ ਕਾਰਨ ਵੀ ਦਰਿਆ ਹੀ ਨੇ, ਦਰਿਆਵਾਂ ਦੇ ਫਲੱਡ ਕਰਕੇ ਹੀ ਇਹ ਧਰਤੀ ਫਰਟਾਈਲ ਹੋਈ ਸੀ। ਦਰਿਆਵਾਂ ਦਾ ਦਿੱਤਾ ਹੀ ਪੰਜਾਬ ਖਾਂਦਾ ਹੈ। ਪਰ ਦੂਜੀ ਗੱਲ ਇਹ ਆ ਵੀ ਜਦੋਂ ਕੁਦਰਤੀ ਨਾਲ ਛੇੜਛਾੜ ਦੀ ਗੱਲ ਆਉਂਦੀ ਹੈ, ਉਹਦੇ ਵਿੱਚ ਡੈਮ ਕੰਸਟਰਕਸ਼ਨ, ਹੁਣ ਤੁਸੀਂ ਦੇਖੋਗੇ ਸਵੇਰੇ ਸਵੇਰੇ ਉੱਠ ਕੇ ਤੁਸੀਂ ਦਰਿਆਵਾਂ ਦੇ ਨੇੜੇ ਦੇ ਏਰੀਆ ਦੇ ਵਿੱਚ ਜਾਓਗੇ ਤੇ ਤੁਸੀਂ ਉੱਥੇ ਦੇਖਿਓ ਵੀ ਬਹੁਤ ਵੱਡੇ ਵੱਡੇ ਟਰੱਕ ਹੁੰਦੇ ਨੇ ਮਾਈਨਿੰਗ ਵਾਲੇ, ਜਿਵੇਂ ਕਿ ਅਹ, ਰੋੜੀ ਦਾ ਟਰੱਕ ਹੈ, ਕਿਉਂਕਿ ਕ੍ਰਸ਼ਰ ਵੀ ਲੱਗੇ ਹੋਏ ਆ। ਅਹ, ਤੁਸੀਂ ਮਾਝੇ ਏਰੀਏ ਦੇ ਵਿੱਚ ਇਹ ਖਾਸ ਕਰ ਬਹੁਤ ਵੱਡੀ ਸਮੱਸਿਆ ਹੈ, ਜਿਹੜਾ ਕਿ ਮਾਈਨਿੰਗ ਹੈ, ਇਹਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ। ਹੁਣ ਆ ਜੀ ਆਮ ਲੋਕਾਂ ਤੇ। ਆਮ ਲੋਕਾਂ ਦਾ ਵੀ ਇੱਕ ਬਹੁਤ ਵੱਡਾ ਤਬਕਾ ਹੈ ਜਿਹੜਾ ਫਲੱਡ ਕਰਕੇ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ, ਉਹਨਾਂ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ। ਜਿਹਦੇ ਵਿੱਚ ਪਾਣੀ ਦੇ ਵਿੱਚ ਰੁਕਾਵਟ ਪੈਦਾ ਕਰਨ ਲਈ ਲੋਕਾਂ ਨੇ ਇਲੀਗਲ ਕੰਸਟਰਕਸ਼ਨ ਦਰਿਆਵਾਂ ਦੇ ਕੰਢੇ ਆਪਣੇ ਘਰ ਬਣਾਏ ਹੋਏ ਨੇ, ਕੁਝ ਲੋਕਾਂ ਨੇ ਕੋਈ ਅਹ, ਸਮਾਧਾਂ ਬਣਾਈਆਂ ਹੋਈਆਂ ਨੇ, ਵੱਡੀਆਂ ਵੱਡੀਆਂ ਮੰਦਿਰ ਬਣਾਏ ਹੋਏ ਨੇ, ਜਾਂ ਕੁਝ ਲੋਕ ਜਿਹੜੇ ਆ ਦਰਿਆਵਾਂ ਦੇ ਵਿੱਚ, ਜਿਹੜੇ ਜਿਹੜੀ ਜ਼ਮੀਨ ਦਰਿਆਵਾਂ ਦੇ ਵਿੱਚ ਆ, ਉੱਥੇ ਖੇਤੀ ਕਰਦੇ ਨੇ। ਤੁਸੀਂ ਬਿਆਸ ਦਰਿਆ ਦੇ ਵਿੱਚ ਇਹ ਅਕਸਰ ਚੀਜ਼ ਦੇਖੋਗੇ, ਬਿਆਸ ਵਾਲਾ ਪੁਲ ਜਦੋਂ ਤੁਸੀਂ ਲੰਘਦੇ ਹੋ ਤੇ ਤੁਹਾਨੂੰ ਉੱਥੇ ਨਾ ਅਹ, ਜਿਹੜੇ ਆ ਪੋਲੀ ਹਾਊਸ ਬਣਾਏ ਹੋਏ ਆ ਬਿਲਕੁਲ ਦਰਿਆ ਦੇ ਅੰਦਰ ਹੀ। ਤੇ ਕਿਤੇ ਨਾ ਕਿਤੇ ਇਹ ਵੀ ਇੱਕ ਫੈਕਟਰ ਆ। ਤੇ ਇੱਕ ਇੱਕ ਇਹਦੇ ਨਾਲ ਇੱਕ ਹੋਰ ਚੀਜ਼ ਆ, ਜਦੋਂ ਇਹ ਡੈਮ ਬਣੇ, ਦਰਿਆਵਾਂ ਦਾ ਜਿਹੜਾ ਫਲੋ ਆ ਉਹ ਕੰਟਰੋਲ ਕਰ ਲਿਆ ਲੋਕ, ਮਤਲਬ ਅ- ਬੰਦੇ ਨੂੰ ਇਹ ਲੱਗਿਆ ਵੀ ਅਸੀਂ ਤਾਂ ਕੁਦਰਤ ਤੇ ਕਾਬੂ ਪਾ ਸਕਦੇ ਹਾਂ। ਫਿਰ ਜਿਹੜੀਆਂ ਬੇਈਆਂ ਸੀ, ਜਿਹੜੇ ਬਰਸਾਤੀ ਚੋਅ ਸੀ, ਜਿਹੜੀਆਂ ਟ੍ਰਿਬਿਊਟਰੀ ਸੀਗੀਆਂ, ਇੱਕ ਦਰਿਆ ਦੀ ਛੇ ਛੇ ਟ੍ਰਿਬਿਊਟਰੀਆਂ ਮਤਲਬ ਇੱਕ ਇੱਕ ਏਰੀਏ 'ਚ ਮਿਲ ਜਾਣਗੀਆਂ ਜੇ ਤੁਸੀਂ ਪੁਰਾਣਾ ਮੈਪ ਕੱਢੋਗੇ, ਤੇ ਲੋਕਾਂ ਨੇ ਉਹ ਪੂਰ ਲਈਆਂ। ਜਦੋਂ ਉਹ ਲੋਕਾਂ ਨੇ ਪੂਰ ਲਈਆਂ ਤੇ ਦਰਿਆ ਦਾ ਪਾਣੀ ਜਦੋਂ ਓਵਰਫਲੋ ਹੁੰਦਾ ਸੀ ਤੇ ਉਹਨਾਂ ਦੇ ਵਿੱਚ ਵੀ ਮਤਲਬ ਕਿ ਵੰਡਿਆ ਜਾਂਦਾ ਸੀ। ਇੱਕ ਉਹੀ ਤਰੀਕਾ ਸੀ, ਜਿਹੜੀਆਂ ਟ੍ਰਿਬਿਊਟਰੀਆਂ ਸੀ ਉਹ ਪਾਣੀ ਨੂੰ ਰਿਚਾਰਜ ਵੀ ਕਰਦੀਆਂ ਸੀ। ਤੇ ਲੋਕਾਂ ਨੇ ਕੀ ਕਰਿਆ, ਉਹ ਜਿਹੜਾ ਰਿਚਾਰਜ ਹੋਣ ਦਾ ਤਰੀਕਾ ਉਹ ਬੰਦ ਕਰਤਾ। ਤੇ ਉਸ ਕਿਉਂਕਿ ਇੱਕ ਇਹ ਵੀ ਸਾਜ਼ਿਸ਼ ਸਮਝਣ ਦੀ ਲੋੜ ਹੈ ਵੀ ਸਾਡੇ ਕੋਲੇ ਜਿਹੜੇ ਆ ਵਾਟਰ ਪੰਪ ਨੇ, ਜਿਹੜੀਆਂ ਮੋਨੋਬਲੋਕ ਮੋਟਰਾਂ ਆਈਆਂ, ਇਹ ਡੈਮ ਦੇ ਕੰਸਟਰਕਸ਼ਨ ਤੋਂ ਬਾਅਦ ਹੀ ਆਈਆਂ। ਜੇ ਇਹ ਲੋਕਾਂ ਦੇ ਵਿੱਚ ਪਹਿਲਾਂ ਬਿਜਲੀ ਤੇ ਇਹ ਜਾਂ ਤਾਂ ਤੁਸੀਂ ਇਹ ਕਹਿ ਦਿਓ ਵੀ ਹਾਂ ਡੈਮਾਂ ਰਾਹੀਂ ਤੁਹਾਨੂੰ ਖੇਤੀ ਵਾਲਾ ਪਾਣੀ ਮਿਲੂਗਾ, ਤੁਸੀਂ ਮੋਟਰ ਨਾ ਲਵਾਓ, ਨਾ ਤਾਂ ਤੁਸੀਂ ਇਹ ਲੋੜ ਪੂਰੀ ਕਰ ਸਕੇ, ਨਾਲ ਤੁਸੀਂ ਲੋਕਾਂ ਨੂੰ ਮੋਟਰਾਂ ਦੇ ਕਨੈਕਸ਼ਨ ਵੀ ਦੇ ਦਿੱਤੇ। ਮਤਲਬ ਕਿਤੇ ਨਾ ਕਿਤੇ ਬਹੁਤ ਵੱਡਾ ਸਿਸਟਮ ਫੇਲੀਅਰ ਵੀ ਹੈ। ਤੇ ਫਿਰ ਲੋਕਾਂ ਨੇ ਦਰਿਆਵਾਂ ਦੀ ਅਹਿਮੀਅਤ ਜਿਹੜੀ ਆ ਉਹ ਆਪਣੇ ਅੱਖਾਂ ਅੱਗੇ ਘਟਦੀ ਵੇਖੀ ਹੈ। ਕਿਤੇ ਦਰਿਆ ਪੂਜਨੀਕ ਹੁੰਦੇ ਸੀ, ਅੱਜ ਆਪਾਂ ਉਹਨਾਂ ਦਰਿਆਵਾਂ 'ਚ ਕੂੜਾ ਸੁੱਟਦੇ ਹਾਂ। ਤੇ ਹੌਲੀ ਹੌਲੀ ਕਰਕੇ ਆਪਾਂ ਦਰਿਆ ਨੂੰ ਇਹ ਮੰਨਿਆ ਹੀ ਨਹੀਂ ਵੀ ਪੰਜਾਬ ਨੂੰ ਜੇ ਤੁਸੀਂ ਹਿਸਟਰੀ ਵੀ ਚੈੱਕ ਕਰੋਗੇ, ਜਿਹੜਾ ਸਿਕੰਦਰ ਇੱਥੇ ਆਇਆ ਸੀ ਉਹਨੂੰ ਵੀ ਉਹਦੀ ਅੱਧੀ ਜਿਹੜੀ ਸੈਨਾ ਹੈ ਉਹ ਦਰਿਆ ਨੇ ਰੋੜਤੀ ਸੀ। ਤੇ ਪੰਜਾਬ ਦੇ ਤਾਂ ਦਰਿਆ ਮਤਲਬ ਕਿ ਰਾਖੀ ਕਰਦੇ ਰਹੇ ਨੇ ਜਿਹੜੇ ਬਾਹਰ ਤੋਂ ਅਟੈਕ ਹੁੰਦੇ ਰਹੇ ਆ। ਪਰ ਉਹੀ ਗੱਲ ਆ ਵੀ ਜਿਹੜਾ ਦਰਿਆਵਾਂ ਦਾ ਸਪੇਸ ਸੀ ਉਹਦੇ ਵਿੱਚ ਆਪਾਂ ਛੇੜਛਾੜ ਕੀਤੀ ਹੈ, ਕਿਤੇ ਕਿਤੇ ਜਾ ਕੇ ਦਰਿਆ ਸੌ ਸੌ ਫੁੱਟ ਦੇ ਰਹਿ ਗਏ। ਤੇ ਫਿਰ ਜਦੋਂ ਦਰਿਆ ਸੌ ਸੌ ਫੁੱਟ ਦੇ ਹੋਣਗੇ ਤੇ ਦਰਿਆਵਾਂ ਨੇ ਆਪਣਾ ਰਾਹ ਤਾਂ ਫਿਰ ਬਣਾਉਣਾ ਹੀ ਹੈ।
ਜਿਵੇਂ ਤੁਸੀਂ ਇੱਕ ਰੀਚਾਰਜ ਦੀ ਗੱਲ ਕੀਤੀ, ਇੱਕ ਤੁਹਾਡੇ ਨਾ ਉਹਦੇ ਤੇ ਇੰਸਟਾਗ੍ਰਾਮ ਤੇ ਮੈਂ ਅੱਜ ਵੀਡੀਓ ਦੇਖ ਰਿਹਾ ਸੀਗਾ, ਕੋਈ ਕਿਸਾਨ ਪੁਰਾਣੇ ਬੋਰਵੈਲ 'ਚ ਪਾਣੀ ਪਾ ਰਿਹਾ ਸੀਗਾ, ਉਹਦੇ ਪਾਣੀ ਆਇਆ ਹੋਇਆ ਹਨਾ।
ਜੀ।
ਕੀ ਇਹ ਚੀਜ਼ ਗਲਤ ਹੈ, ਕੀ ਇਹ ਚੀਜ਼ ਸਹੀ ਹੈ?
ਹੂੰ ਹੂੰ ਹੂੰ
ਬੋਰਵੈਲ 'ਚ ਪਾਣੀ ਪਾ ਕੇ ਵਾਕਈ ਰੀਚਾਰਜ ਹੋ ਜਾਂਦਾ ਕਿ ਸਹੀ ਰੀਚਾਰਜ ਕਰਨ ਦਾ ਕੀ ਤਰੀਕਾ? ਜਾਂ ਜਿਨ੍ਹਾਂ ਦੇ ਪਾਣੀ ਖੇਤਾਂ 'ਚ ਖੜਾ, ਕੀ ਉਹ ਬੋਰਵੈਲ 'ਚ ਪਾ ਸਕਦੇ ਆਪਣੇ ਭੈਣ ਭਰਾ ਕਿ ਨਹੀਂ ਪਾ ਸਕਦੇ?
ਦੇਖੋ ਜੀ, ਬੋਰਵੈਲ 'ਚ ਪਾਣੀ ਪਾਉਣਾ ਬਹੁਤ ਵੱਡੀ ਮੂਰਖਤਾ ਹੈ ਜੇ ਕੋਈ ਪੁਰਾਣੇ ਬੋਰ ਨੂੰ ਪੱਟ ਕੇ ਜਾਂ ਉੱਥੇ ਪੈਪ ਦੇ ਵਿੱਚ ਪਾਣੀ ਛੱਡ ਦਿੰਦਾ। ਦੇਖੋ, ਇਹ ਪਾਣੀ ਬਹੁਤ ਗੰਦਾ ਹੈ, ਇਹਦੇ ਵਿੱਚ ਬੈਕਟੀਰੀਆ, ਮਾਈਕਰੋ ਆਰਗੇਨਿਜ਼ਮ, ਯੂਰੀਆ ਵਗੈਰਾ ਸਾਰਾ ਕੁਝ ਹੈ। ਤੇ ਜੇ ਤੁਸੀਂ ਇਹਨੂੰ ਡਾਇਰੈਕਟ ਪੀਣ ਵਾਲੇ ਪਾਣੀ ਦੀ ਲੇਅਰ 'ਚ ਭੇਜੋਗੇ, ਉਹ ਪਾਣੀ ਉਹਨੇ ਕੰਟੈਮੀਨੇਟ ਕਰਨਾ ਹੀ ਕਰਨਾ। ਕੁਦਰਤ ਦੇ ਵਿੱਚ ਜਦੋਂ ਇਹ ਸਿਸਟਮ ਬਣਿਆ ਹੋਇਆ ਨਾ ਵੀ ਪਿੰਡਾਂ ਦੇ ਜਿਹੜੇ ਛੱਪੜ ਹੁੰਦੇ ਸੀ ਜਾਂ ਬਰਸਾਤੀ ਚੋਅ ਨੇ, ਉਹਨਾਂ 'ਚ ਬਰਸਾਤ ਦਾ ਪਾਣੀ ਆਉਂਦਾ ਹੈ, ਕਿ ਉਹ ਸਿੱਧਾ ਪਾਣੀ ਦੇ ਚੋਅ ਦੇ ਵਿੱਚ ਜਾ ਕੇ ਮਤਲਬ ਕਿ ਪਾਣੀ ਦੇ ਵਾਟਰ ਟੇਬਲ ਦੇ ਵਿੱਚ ਤਾਂ ਨਹੀਂ ਜਾਂਦਾ, ਫਿਲਟਰ ਹੋ ਕੇ ਰੇਤੇ ਦੇ ਰਾਹੀਂ ਫਿਲਟਰ ਹੋ ਕੇ ਜਾਂਦਾ ਨਾ ਦਰਿਆਵਾਂ ਦੇ ਵਿੱਚ। ਜਿੱਥੇ ਵੀ ਦਰਿਆ ਵਗਦੇ ਨੇ ਉਹ ਪਾਣੀ ਵਾਟਰ ਰਿਚਾਰਜ ਤਾਂ ਕਰਦਾ ਕਿਉਂਕਿ ਉਹ ਫਿਲਟਰ ਹੋ ਕੇ ਹੌਲੀ ਹੌਲੀ ਉਹਦੀ ਸੀਪੇਜ, ਜਿਹਨੂੰ ਆਪਾਂ ਇੱਕ ਵਰਡ ਯੂਜ਼ ਕਰਦੇ ਹਾਂ, ਸੀਪੇਜ ਹੁੰਦੀ ਆ। ਤੇ ਆਪਾਂ ਜੇ ਸਿੱਧਾ ਹੀ ਪਾਣੀ ਉਹ ਪਾਵਾਂਗੇ ਤੇ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ ਵੀ ਧਰਤੀ ਦੀ ਉੱਤੇ ਵਾਲੀ ਲੇਅਰ ਦੇ ਵਿੱਚ ਬਹੁਤ ਸਾਰੇ ਮਿਨਰਲ ਨੇ। ਇਹ ਮਿਨਰਲ ਪਾਣੀ ਦੇ ਵਿੱਚ ਜਾ ਕੇ ਪਾਣੀ ਨੂੰ ਖਤਮ ਕਰਦੇ ਆ, ਪਾਣੀ ਦੀ ਕੁਆਲਿਟੀ ਘਟਾਉਂਦੇ ਆ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਸਹੀ ਤਰੀਕਾ ਕੀ ਹੈ, ਸਹੀ ਤਰੀਕਾ ਮੈਂ ਤਾਂ ਕਹਿੰਦਾ ਹੁਣ ਤਾਂ ਚਲੋ ਸਮਾਂ ਆ ਗਿਆ, ਤਾਜੀ ਤਾਜੀ ਗੱਲ ਆ ਵੀ ਜਿੰਨੇ ਵੀ ਕਿਸਾਨ ਵੀਰਾਂ ਦੇ ਘਰ ਖੇਤਾਂ ਦੇ ਵਿੱਚ ਮੋਟਰ ਹੈ, ਦਸ ਫੁੱਟ ਬਸ ਆਪਣੀ ਜਿਹੜਾ ਆਪਣਾ ਟੋਆ ਹੈ ਖੇਤਾਂ ਦਾ, ਉਹ ਜਿਹੜਾ ਆਪਣਾ ਟਿਊਬਵੈਲ ਹੈ ਉਹਦੇ ਆਲੇ ਦੁਆਲੇ ਇੱਕ ਅੱਠ ਇੰਚੀ ਪੈਪ ਪਾ ਲਓ ਦਸ ਫੁੱਟ ਡੂੰਘਾ, ਉਹਦੇ ਵਿੱਚ ਤੁਸੀਂ ਉਹਦੇ ਆਲੇ ਦੁਆਲੇ ਤੁਸੀਂ ਰੇਤਾ ਭਰ ਲਓ, ਬਜਰੀ ਭਰ ਲਓ। ਜੇ ਤੁਸੀਂ ਪਾਣੀ ਛੱਡਣਾ ਤੇ ਦਸ ਫੁੱਟ ਦੇ ਨੇੜੇ, ਇਸ ਤੋਂ ਜ਼ਿਆਦਾ ਡੂੰਘਾ ਨਾ ਹੋਵੇ, ਉਹਦੇ ਵਿੱਚ ਰੇਤਾ ਭਰੋ, ਬਜਰੀ ਭਰੋ ਤੇ ਪਾਣੀ ਉਹਦੇ ਵਿੱਚ ਛੱਡ ਦਿਓ। ਤੁਸੀਂ ਉਹਨੂੰ ਪੱਕਾ ਕਰਾ ਲਓ ਤੇ ਇੱਕ ਸਾਈਡ ਤੇ ਪਾਣੀ ਛੱਡ ਦਿਓ ਉਹਦੇ ਵਿੱਚ। ਇਹ ਸਭ ਤੋਂ ਵਧੀਆ ਤਰੀਕਾ ਹੈ ਪਾਣੀ ਰਿਚਾਰਜ ਕਰਨ ਦਾ।
ਠੀਕ ਹੈ ਬਾਈ, ਤੇ ਇੱਕ ਚੀਜ਼ ਮੈਨੂੰ ਇਹ ਦੱਸਿਓ, ਤੁਹਾਨੂੰ ਆਲਮੋਸਟ ਪਾਣੀਆਂ ਤੇ ਕੰਮ ਕਰਦਿਆਂ ਨੂੰ ਲੰਮਾ ਸਮਾਂ ਹੋ ਗਿਆ ਹਨਾ, ਤੇ ਤੁਹਾਨੂੰ ਇਹ ਚੀਜ਼ ਦਾ ਅੰਦਾਜ਼ਾ ਸੀਗਾ ਕਿ ਫਲੱਡ ਆਉਣ ਵਾਲੇ ਆ?
ਜੀ।
ਜਿਵੇਂ ਤੁਸੀਂ ਲੰਮੇ ਟਾਈਮ ਤੋਂ ਗੱਲਾਂ ਕਰ ਰਹੇ ਸੀ ਜਾਂ ਦੱਸ ਰਹੇ ਸੀ ਲੋਕਾਂ ਨੂੰ ਕਿ ਫਲੱਡ ਆਉਣਗੇ, ਫਲੱਡ ਆਉਣਗੇ ਭਾਈ ਬਾਜੋ ਬਾਜੋ ਹਨਾ, ਤੁਸੀਂ ਤੁਹਾਨੂੰ ਕਿੰਨੇ ਕੁ ਟਾਈਮ ਦੀਆਂ ਇਹ ਚੀਜ਼ਾਂ ਪਤਾ ਸੀ? ਤੁਸੀਂ ਜਥੇਬੰਦੀਆਂ ਨੂੰ, ਸਰਕਾਰਾਂ ਨੂੰ ਅਪਰੋਚ ਵੀ ਕੀਤਾ ਹੋਣਾ ਹਨਾ, ਪਰ ਤੁਹਾਨੂੰ ਕੀ ਲੱਗਦਾ ਵੀ ਇਹ ਫੇਲੀਅਰ ਸਾਰਾ ਸਰਕਾਰ ਦਾ ਹੈ ਕਿ ਲੋਕ ਵੀ ਇਸ 'ਚ ਬਰਾਬਰ ਦੇ ਜ਼ਿੰਮੇਵਾਰ ਆ?
ਦੇਖੋ, ਇਹ ਤਾਂ ਆਮ ਜਿਹੀ ਗੱਲ ਹੈ, ਹੁਣ ਦੋ ਤਿੰਨ ਸਾਲ ਦੇ ਵਿੱਚ ਇਹ ਫਿਨੋਮੀਨਾ ਹੋਣਾ ਹੀ ਹੋਣਾ। ਇਹ ਕਾਮਨ ਸੈਂਸ ਦੀ ਗੱਲ ਹੋ ਚੁੱਕੀ ਆ, ਕਿਉਂਕਿ ਪਹਾੜਾਂ ਦੇ ਵਿੱਚ ਕੰਸਟਰਕਸ਼ਨ ਬਹੁਤ ਜ਼ਿਆਦਾ ਹੋ ਰਹੀ ਆ। ਅਸੀਂ ਥੋੜੇ ਹੀ ਦਿਨ ਪਹਿਲਾਂ ਅਕਤੂਬਰ ਨਵੰਬਰ ਦੇ ਵਿੱਚ ਆਪਣੇ ਇੰਸਟਾਗ੍ਰਾਮ ਤੇ ਮੁਹਿੰਮ ਚਲਾਈ, YouTube ਤੇ, ਫੇਸਬੁੱਕ ਤੇ ਲੋਕਾਂ ਨੂੰ ਕਿਹਾ ਸ਼ਾਹਪੁਰ ਕੰਡੀ ਡੈਮ ਦਾ ਵਿਰੋਧ ਕਰੋ। ਇਹ ਹੁਣ ਹੀ ਬਣਿਆ, ਇਹ ਨਵਾਂ ਨਵਾਂ ਸੱਪ ਪੰਜਾਬ ਦੇ ਗਲ ਪਾਇਆ। ਪੱਚੀ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਕਰੋੜ ਰੁਪਇਆ ਸੈਂਟਰ ਗਵਰਨਮੈਂਟ ਤੋਂ ਕਰਜ਼ਾ ਲਿਆ। ਸਭ ਤੋਂ ਜ਼ਿਆਦਾ ਪਰਸੈਂਟੇਜ ਸ਼ੇਅਰ ਹੋਲਡਰ ਉਹਦੇ ਵਿੱਚ ਪੰਜਾਬ ਹੈ। ਅਸੀਂ ਕਹਿ ਰਹੇ ਸੀ ਡੈਮ ਦੀ ਪੰਜਾਬ ਨੂੰ ਕੋਈ ਲੋੜ ਨਹੀਂ ਆ, ਪੰਜਾਬ ਦੇ ਕਿਸਾਨਾਂ ਨੂੰ ਨੁਕਸਾਨ ਹੋਊਗਾ, ਸਿਰਫ ਬਿਜਲੀ ਬਣਾਉਣ ਦੇ ਚੱਕਰ ਦੇ ਵਿੱਚ ਤੁਸੀਂ ਇਹ ਕੰਮ ਕਰ ਰਹੇ ਹੋ, ਅਸੀਂ ਕਿਹਾ ਸੀ। ਹੁਣ ਦੇਖ ਲਓ ਤੁਸੀਂ, ਸਭ ਤੋਂ ਜ਼ਿਆਦਾ ਤਬਾਹੀ ਤਾਂ ਉੱਥੇ ਹੀ ਹੋ ਰਹੀ ਹੈ। ਮਾਧੋਪੁਰ ਹੈਡਵਰਕਸ ਤੋਂ ਅੱਗੇ ਹੀ ਸ਼ਾਹਪੁਰ ਕੰਡੀ ਡੈਮ ਬਣਿਆ, ਜਿਹੜਾ ਕਿ ਰਾਵੀ ਦੇ ਪਾਣੀ ਨੂੰ ਸਟੋਰ ਕਰਨਾ ਸੀ ਇਹਨਾਂ ਨੇ। ਹੁਣ ਤੁਸੀਂ ਹਿਸਾਬ ਲਾਓ ਵੀ ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀ ਵੀ ਇਹ ਡੈਮ ਦਾ ਵਿਰੋਧ ਕਰੋ, ਪਰ ਲੋਕ ਸਮਝਦੇ ਹੁੰਦੇ ਆ ਵੀ ਚਲੋ ਇੰਟਰਨੈਟ ਤੇ ਲਾਈਕ ਸ਼ੇਅਰ ਕਰ ਦਈਏ ਜੀ, ਇੱਥੇ ਤੱਕ ਗੱਲ ਆ। ਜਦੋਂ ਤੱਕ ਤੁਸੀਂ ਗਰਾਊਂਡ ਤੇ ਆ ਕੇ ਵਿਰੋਧ ਨਹੀਂ ਕਰੋਗੇ ਤਾਂ ਉਹੀ ਗੱਲ ਨਹੀਂ ਬਣਦੀ। ਤੇ ਦੂਜੀ ਗੱਲ ਸਰਕਾਰਾਂ ਦੀ, ਦੇਖੋ ਸਰਕਾਰਾਂ ਤਾਂ ਸਾਨੂੰ ਤਾਂ ਇਹ ਲੱਗਦਾ ਵੀ ਸਰਕਾਰਾਂ ਤਾਂ ਉਦੋਂ ਹੀ ਕਰਨਗੇ ਜਦੋਂ ਤੁਸੀਂ ਕਰਾਓਗੇ। ਕਿਸਾਨ ਜਥੇਬੰਦੀਆਂ ਨੇ ਜਾਂ ਕੋਈ ਹੋਰ ਅਦਾਇਰੇ ਆ ਜਿਹੜੇ ਲੋਕਾਂ ਲਈ ਲੜਦੇ ਆ, ਉਹਨਾਂ ਨੇ ਵੀ ਇਸ ਗੱਲ ਨੂੰ ਇਗਨੋਰ ਕੀਤਾ ਸੀ। ਬਹੁਤ ਥਾਵਾਂ ਤੇ ਗੱਲ ਚਲਾਈ ਵੀ ਸ਼ਾਹਪੁਰ ਕੰਡੀ ਦਾ ਵਿਰੋਧ ਹੋਣਾ ਚਾਹੀਦਾ, ਤੇ ਹੁਣ ਨਹੀਂ ਵਿਰੋਧ ਕੀਤਾ ਤੇ ਤੁਸੀਂ ਦੇਖ ਲਓ ਇਹ ਪ੍ਰੋਜੈਕਟ ਰੁਕ ਸਕਦਾ ਸੀ। ਤੇ ਸਰਕਾਰ ਨੇ ਤਾਂ ਆਪਣੇ ਫਾਇਦੇ ਲਈ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ, ਉਦੋਂ ਇਹ ਪ੍ਰੋਜੈਕਟ ਤੇ ਉਸਾਰੀ ਸ਼ੁਰੂ ਕਰਤੀ ਸੀ। ਮਤਲਬ ਪਾਸ ਤਾਂ ਇਹ ਬਹੁਤ ਪਹਿਲਾਂ ਦਾ ਹੋਇਆ ਹੋਇਆ, ਪਰ ਇਹਨਾਂ ਨੇ ਹੁਣੇ ਹੁਣੇ ਇਹਨੂੰ ਸ਼ੁਰੂ ਕੀਤਾ ਸੀ। ਤੇ ਜਦੋਂ ਇਹ ਪ੍ਰੋਜੈਕਟ ਕੰਪਲੀਟ ਹੋ ਗਿਆ, ਇਸੇ ਹੀ ਸਾਲ ਅਪ੍ਰੈਲ ਮਈ ਦੇ ਵਿੱਚ ਇਹ ਕੰਪਲੀਟ ਹੋਇਆ ਜੀ।
ਬਈ
ਦੋ ਹਜ਼ਾਰ ਪੱਚੀ ਅਪ੍ਰੈਲ ਦੇ ਵਿੱਚ ਸ਼ਾਹਪੁਰ ਕੰਡੀ ਕੰਪਲੀਟ ਹੋਇਆ ਤੇ ਉਹਦਾ ਇੰਪੈਕਟ ਤੁਸੀਂ ਦੇਖ ਲਓ।
ਇਸ ਹਿਸਾਬ ਨਾਲ ਤਾਂ ਬਾਈ ਜਿਹੜੇ ਪੰਜਾਬ 'ਚ ਜਿੰਨੇ ਡੈਮ ਬਣੇ ਆ ਜਾਂ ਇਹ ਚੀਜ਼ਾਂ ਹੋਈਆਂ, ਇਹ ਪੰਜਾਬ ਦੀ ਸਭ ਤੋਂ ਵੱਡਾ ਤਬਾਹੀ ਦਾ ਕਾਰਨ ਆ।
ਹੂੰ ਤੁਸੀਂ ਕਿਤੇ ਵੀ ਕਿਸੇ ਵੀ এনवायरमेंਟਲਿਸਟ ਨੂੰ ਪੁੱਛੋਗੇ ਤਾਂ ਉਹਨੇ ਇਹੀ ਕਹਿਣਾ ਵੀ ਡੈਮ ਜਿਹੜਾ ਹੈ, ਜਿਹਦੇ ਮਤਲਬ ਕਿ ਡੈਮ ਕਦੇ ਵੀ ਪਾਣੀ ਨੂੰ ਕੰਟਰੋਲ ਨਹੀਂ ਕਰ ਸਕਦੇ। ਮੈਂ ਤੁਹਾਨੂੰ ਇਹ ਉਦਾਹਰਨਾਂ ਦਿੰਦਾ ਵੀ ਮੇਰੇ ਕੋਲ ਡਾਟਾ ਹੈਗਾ, ਜੇ ਤੁਸੀਂ ਮਤਲਬ ਉਹ ਵੀ ਕਹੋਗੇ ਅਸੀਂ ਸ਼ੇਅਰ ਵੀ ਕਰਨ ਨੂੰ ਤਿਆਰ ਹਾਂ, ਆਨਲਾਈਨ ਵੀ ਅਵੇਲੇਬਲ ਆ। ਅਮਰੀਕਾ ਦੇ ਵਿੱਚ ਉਹਨਾਂ ਨੇ ਘੱਟੋ ਘੱਟ ਅੱਠ ਡੈਮ ਆ ਜਿਹੜੇ ਜਿਹੜੇ ਪਾਣੀ ਦੇ ਬੈਰੀਅਰ ਸੀ ਉਹ ਹਟਾਏ ਆ। ਕੀ ਕਾਰਨ ਸੀ? ਇਕੋ ਸਿਸਟਮ ਡਿਸਟਰਬ ਹੋ ਗਿਆ ਸੀ। ਸਪੇਨ ਨੇ ਵੀ ਚਾਰ ਡੈਮ ਹਟਾਏ ਆ। ਅਮਰੀਕਾ ਦਾ ਸਭ ਤੋਂ ਵੱਡਾ ਡੈਮ ਸੀ ਕਲੈਮਥ ਡੈਮ, ਠੀਕ ਹੈ ਜੀ, ਕੈਲੀਫੋਰਨੀਆ ਦੇ ਵਿੱਚ, ਇਹ ਕਲੈਮਥ ਰਿਵਰ ਤੇ ਸੀ, ਇਹ ਇਹਨਾਂ ਨੇ ਹਟਾਇਆ। ਸਪੇਨ ਨੇ ਹਟਾਇਆ, ਫਰਾਂਸ ਨੇ ਸੁਲੈਨ ਕਰਕੇ ਇੱਕ ਰਿਵਰ ਸੀ ਉਹਦੇ ਤੇ ਹਟਾਇਆ, ਫਿਨਲੈਂਡ ਨੇ ਹਟਾਇਆ, ਸਵੀਡਨ ਨੇ ਹਟਾਇਆ। ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਸਭ ਤੋਂ ਐਡਵਾਂਸ ਕੰਟਰੀਆਂ ਨੇ ਜਿੱਥੇ ਐਨਰਜੀ ਦੀ ਇੰਨੀ ਜ਼ਿਆਦਾ ਲੋੜ ਹੈ, ਉਹ ਆਪਣੇ ਡੈਮ ਹਟਾ ਰਹੇ ਨੇ। ਅਸੀਂ ਇਹ ਥਰਡ ਵਰਲਡ ਕੰਟਰੀਆਂ ਵਾਲੀ ਸੋਚ ਲੈ ਕੇ ਹੀ ਤੁਰੇ ਹੋਏ ਹਾਂ ਵੀ ਉਹਨਾਂ ਨੇ ਬਣਾਇਆ, ਗੋਰਿਆਂ ਨੇ ਡੈਮ ਬਣਾਇਆ ਹੋਊਗਾ ਤੇ ਕੋਈ ਸੋਚ ਕੇ ਬਣਾਇਆ ਹੋਊਗਾ। ਹੁਣ ਸਾਨੂੰ ਬਹੁਤ ਐਡਵਾਂਸ ਤਰੀਕੇ ਨਾਲ ਸੋਚਣ ਦੀ ਲੋੜ ਹੈ। ਇੱਥੇ ਦੇ ਲੋਕਾਂ ਦੀ ਸੱਤਰ ਪਰਸੈਂਟ ਜ਼ਿੰਦਗੀ ਖੇਤੀ ਤੇ ਆਧਾਰਿਤ ਆ, ਇੱਥੇ ਦੀ ਇੰਡਸਟਰੀਆਂ ਖੇਤੀ ਆਧਾਰਿਤ ਆ, ਪੰਜਾਬ ਦੀ ਇਕੋਨਮੀ ਖੇਤੀ ਆਧਾਰਿਤ ਆ। ਜੇ ਸਾਡੀ ਖੇਤੀ ਨਹੀਂ ਰਹੀ ਤੇ ਅਸੀਂ ਇਹਨਾਂ ਡੈਮਾਂ ਦਾ ਵੀ ਕੀ ਕਰਨਾ? ਤੇ ਡੈਮ ਹੀ ਮੈਨੂੰ ਲੱਗਦਾ ਵੀ ਇਕੱਲਾ ਡੈਮ ਬਣਾਉਣ ਨਾਲ ਇਹ ਨਹੀਂ ਹੈਗਾ ਵੀ ਜਿੱਥੇ ਡੈਮ ਕਰਕੇ ਫਲੱਡ ਫਲੱਡ ਹੀ ਆਉਂਦੇ ਨੇ। ਜਿਹੜੇ ਏਰੀਏ ਦੇ ਵਿੱਚ ਡੈਮ ਬਣਦੇ ਨੇ, ਉਹਨਾਂ ਏਰੀਆ ਦੇ ਵਿੱਚ ਜਿਹੜੀ ਸੀਪੇਜ ਕਰਕੇ ਵਾਟਰ, ਮਤਲਬ ਪਾਣੀ ਜਿਹੜਾ ਬਹੁਤ ਉੱਤੇ ਆ ਜਾਂਦਾ ਲੈਵਲ, ਠੀਕ ਹੈ ਜੀ, ਉਹ ਇੱਕ ਦੂਜੀ ਗੱਲ ਹੈ। ਤੇ ਇਹ ਤਾਂ ਇੱਕ ਕਹਿੰਦੇ ਆ ਨਾ ਵੀ ਡੈਮ ਸਿਕਿਉਰਿਟੀ, ਡੈਮ ਸਿਕਿਉਰਿਟੀ ਦਾ ਮਤਲਬ ਇਹ ਹੁੰਦਾ ਵੀ ਇੱਕ ਇਹ ਇੰਨੀ ਖਤਰਨਾਕ ਚੀਜ਼ ਹੈ, ਜੇ ਕਿਸੇ ਬੰਦੇ ਨੇ ਕੋਈ ਮਤਲਬ ਕਿ ਕੋਈ ਆਪਾਂ ਕਹਿੰਦੇ ਆ ਵੀ ਐਂਟੀ ਨੈਸ਼ਨਲ ਐਲੀਮੈਂਟ ਕਹਿ ਲਓ, ਬਾਹਰਲੀ ਕੰਟਰੀ ਦੇ ਮੁਲਕਾਂ ਨੇ ਜੇ ਇੰਡੀਆ ਨੂੰ ਤਬਾਹ ਕਰਨਾ ਹੋਵੇ ਤੇ ਇਹ ਡੈਮ ਬਣਾ ਸਕਦੇ ਆ। ਚਾਈਨਾ ਹੁਣ ਬ੍ਰਹਮਪੁੱਤਰ ਤੇ ਬਣਾ ਰਿਹਾ, ਕਿਉਂਕਿ ਚਾਈਨਾ ਇੰਡੀਆ ਨੂੰ ਪਸੰਦ ਨਹੀਂ ਕਰਦਾ। ਉਹਨਾਂ ਨੇ ਬ੍ਰਹਮਪੁੱਤਰ ਦੇ ਦੁਨੀਆ ਦਾ ਸਭ ਤੋਂ ਵੱਡੇ ਡੈਮਾਂ ਦੇ ਵਿੱਚ ਇੱਕ ਵੱਡਾ ਡੈਮ ਬਣਾਇਆ ਜਾ ਰਿਹਾ ਚਾਈਨਾ, ਤੇ ਉਹਨਾਂ ਨੇ ਪਾਣੀ ਨੂੰ ਇਸ ਤਰੀਕੇ ਨਾਲ ਕੰਟਰੋਲ ਕਰਨਾ ਵੀ ਇੱਕ ਵੈਪਨ ਵੈਪਨ ਬਣਾਊਗਾ ਉਹ ਪਾਣੀ ਨੂੰ। ਜਦੋਂ ਆਪਣੀ ਕੰਟਰੀ ਵਾਲੇ ਇਹ ਕੰਮ ਕਰਦੇ ਆ, ਆਪਣੇ ਹੀ ਲੋਕਾਂ ਤੇ ਜਦੋਂ ਇੰਪੈਕਟ ਪੈਂਦਾ, ਤੇ ਤੁਹਾਨੂੰ ਸਾਨੂੰ ਸਮਝ ਲੈਣਾ ਚਾਹੀਦਾ ਵੀ ਡੈਮ ਕਿਤੇ ਵੀ ਬਣਨ, ਉਹ ਇਕੋਲੋਜੀ ਲਈ ਬਹੁਤ ਵੱਡਾ ਖਤਰਾ ਨੇ।
ਬਈ ਇੱਕ ਚੀਜ਼ ਮੈਨੂੰ ਹੋਰ ਦੱਸਿਓ, ਜਿਵੇਂ ਤੁਸੀਂ ਪਿਛਲੇ ਸਮੇਂ 'ਚ ਇੱਕ ਮੁੱਦਾ ਉਠਾਇਆ ਸੀ ਕਿ ਨਹਿਰਾਂ ਪੱਕੀਆਂ ਨਹੀਂ ਹੋਣੀਆਂ ਚਾਹੀਦੀਆਂ, ਉਹਦੇ ਪਿੱਛੇ ਕੀ ਕਾਰਨ ਸੀ?
ਇਹ ਬਹੁਤ ਬੇਸਿਕ ਜਿਹੀ ਗੱਲ ਆ ਜੀ। ਜਿੱਥੇ ਜਿੱਥੇ ਨਹਿਰਾਂ ਹੈਗੀਆਂ ਨੇ, ਮੈਂ ਆਪਣੇ ਨਾਨਕੇ ਪਿੰਡ ਦੀ ਗੱਲ ਕਰਦਾ, ਉੱਥੇ ਹੈ ਨਹਿਰ ਹੈਗੀ ਹੈ ਖਨੌਰੀ ਦੇ ਲਾਗੇ। ਉੱਥੇ ਅੱਜ ਤੋਂ ਪਹਿਲਾਂ ਜਦੋਂ ਨਹਿਰਾਂ ਕੱਚੀਆਂ ਸੀ ਕੁਛ, ਤੇ ਪਿੰਡ ਦੇ ਵਿੱਚ ਅਸੀਂ ਪਾਣੀ ਪੀਂਦੇ ਹੁੰਦੇ ਸੀ ਨਲਕੇ ਦਾ ਪਾਣੀ। ਨਹਿਰਾਂ ਦੇ ਕੰਢੇ ਤਾਂ ਅੱਜ ਵੀ ਨਲਕੇ ਚੱਲਦੇ ਆ, ਠੰਡਾ ਪਾਣੀ ਹੁੰਦਾ ਉਹਨਾਂ ਨਲਕਿਆਂ ਦਾ। ਉਹ ਸੀਪੇਜ ਕਰਕੇ ਉਹੀ ਦਰਿਆਵਾਂ ਦਾ ਪਾਣੀ ਨਹਿਰਾਂ ਦੇ ਰਾਹੀਂ ਧਰਤੀ ਦੇ ਵਿੱਚ ਜਾਂਦਾ ਤੇ ਵਾਟਰ ਟੇਬਲ ਨੂੰ ਮੇਨਟੇਨ ਕਰਦਾ। ਤੁਸੀਂ ਅੱਜ ਦੇਖ ਲਓ ਜਾ ਕੇ, ਨਹਿਰਾਂ ਦੇ ਕੰਢੇ ਅੱਜ ਵੀ ਨਲਕੇ ਚੱਲਦੇ ਨੇ, ਪਰ ਜਿਵੇਂ ਤੁਸੀਂ ਚਾਲੀ ਇੱਕ ਦਸ ਪੰਦਰਾਂ ਕਿਲੋਮੀਟਰ ਦੂਰ ਹਟੋਗੇ ਤੇ ਪਾਣੀ ਹੋਰ ਡੂੰਘਾ ਜਾਈ ਜਾਂਦਾ। ਤਾਂ ਕਰਕੇ ਨਹਿਰਾਂ ਪੱਕੀਆਂ ਕਰਨਾ ਇੱਕ ਸੋਲਿਊਸ਼ਨ ਨਹੀਂ ਹੈ, ਇਹਦੇ ਹੋਰ ਵੀ ਤਰੀਕੇ ਕੱਢੇ ਜਾ ਸਕਦੇ ਆ। ਬਹੁਤ ਤਰੀਕੇ ਹੈਗੇ ਆ। ਮੋਘਿਆਂ ਨੂੰ ਇਸ ਤਰੀਕੇ ਨਾਲ ਬਣਾਇਆ ਜਾਵੇ ਵੀ ਜਿੱਥੇ ਪਾਈਪਲਾਈਨ ਲੰਮੀ ਹੋਵੇ, ਹੋਰ ਚੀਜ਼ਾਂ ਬਹੁਤ ਨੇ, ਸੋਲਿਊਸ਼ਨ ਹੈਗੇ ਆ। ਪਰ ਇਹ ਦਰਿਆਵਾਂ ਨੂੰ, ਨਹਿਰਾਂ ਨੂੰ ਪੱਕੇ ਕਰਨ ਵਾਲਾ ਤਾਂ ਮੈਂ ਕਹਿੰਦਾ ਵੀ ਦੁਨੀਆ ਦੀ ਸਭ ਤੋਂ ਪੁਰਾਣੀ ਥਰਡ ਵਰਲਡ ਕੰਟਰੀ ਅਪਰੋਚ ਆ ਇਹ। ਜਿਵੇਂ ਕਿ ਇਜਿਪਟ ਦੇ ਵਿੱਚ ਹੋਇਆ, ਤੇ ਅੱਜ ਕੱਲ੍ਹ ਇਜਿਪਟ ਦੇ ਵਿੱਚ ਇਹਦੇ ਬਹੁਤ ਕਨਸੀਕੁਐਂਸਿਸ ਖਤਰਨਾਕ ਹੋਏ। ਪੰਜਾਬ ਦੇ ਵਿੱਚ ਇਹ ਹੁਣੀ ਪ੍ਰੈਕਟਿਸ ਕਰ ਰਹੀ ਹੈ ਸਰਕਾਰ, ਤੇ ਇਹਦੇ ਕਨਸੀਕੁਐਂਸਿਸ ਤੁਸੀਂ ਆਉਣ ਵਾਲੇ ਪੰਜ ਕੁ ਸਾਲਾਂ 'ਚ ਦੇਖ ਲਿਓ।
ਉਹਦਾ ਕਾਰਨ ਕੀ ਹੈ ਨਾ ਬਈ, ਅਸੀਂ ਵੀ ਜਦੋਂ ਨਿੱਕੇ ਹੁੰਦੇ ਸਾਡੇ ਵੀ ਪਿੰਡ ਦੇ ਨਾਲ ਦੀ ਨਹਿਰ ਲੰਘਦੀ ਹੈ। ਮੈਨੂੰ ਯਾਦ ਆ, ਮੈਂ ਉਦੋਂ ਮੈਨੂੰ ਲੱਗਦਾ ਦਸ ਕੁ ਸਾਲ ਦਾ ਸੀ ਜਦੋਂ ਉਹ ਨਹਿਰ ਪੱਕੀ ਹੋਈ ਸੀ, ਹਨਾ। ਉਦੋਂ ਪਹਿਲਾਂ ਕੱਚੀ ਨਹਿਰ ਸੀ, ਬਹੁਤ ਪਾਣੀ ਦੀ ਸੀਪੇਜ ਹੁੰਦੀ ਸੀ, ਬਹੁਤ ਫਾਇਦਾ ਵੀ ਸੀਗਾ।
ਹੂੰ
ਪਰ ਮੈਨੂੰ ਆਹ ਚ ਪੁਆਇੰਟਸ ਬਾਰੇ ਨਹੀਂ ਸੀ ਪਤਾ ਜੋ ਪੁਆਇੰਟਸ ਤੁਸੀਂ ਅੱਜ ਮੇਰੇ ਨਾਲ ਡਿਸਕਸ ਕਰ ਰਹੇ ਹੋ।
ਜੀ।
ਜੀ।
ਬਈ ਇੱਕ ਚੀਜ਼ ਹੁਣ ਮੈਨੂੰ ਇਹ ਜ਼ਰੂਰ ਦੱਸਿਓ ਵੀ ਹੁਣ ਜਿਵੇਂ ਪਾਣੀ ਇੰਨਾ ਆ ਗਿਆ ਖੇਤਾਂ 'ਚ ਹਨਾ, ਆਮ ਤੌਰ ਤੇ ਹੁਣ ਜ਼ਿਮੀਂਦਾਰਾਂ ਨੂੰ ਵੀ ਪਤਾ ਹੈ ਵੀ ਕਣਕ ਦੀ ਫਸਲ ਤੱਕ ਇਹ ਪਾਣੀ ਨਹੀਂ ਸੁੱਕਣਾ ਹਨਾ, ਜਾਂ ਇਹਦਾ ਬੈਸਟ ਤਰੀਕਾ ਕੀ ਹੈਗਾ ਵੀ ਇਹਨੂੰ ਕਿਵੇਂ ਯੂਟਿਲਾਈਜ਼ ਕੀਤਾ ਜਾ ਸਕਦਾ, ਜਾਂ ਇਸ ਪਾਣੀ ਨੂੰ ਹੁਣ ਜਿਹੜੀ ਆਫਤ ਆਉਣੀ ਸੀ ਉਹ ਤਾਂ ਆ ਗਈ, ਇਹਨੂੰ ਬੈਨੀਫਿਟ ਕਿਵੇਂ ਲਿਆ ਜਾ ਸਕਦਾ ਇਹ ਤੋਂ?
ਹੂੰ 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 ਦੇਖੋ, ਹੁਣ ਦਾ ਜਿਹੜਾ ਪਾਣੀ ਹੈ ਇਹ ਤਾਂ ਹੌਲੀ ਹੌਲੀ ਜਾਣਾ ਹੈ ਨਾ, ਇਵੈਪੋਰੇਟ ਹੋਊਗਾ ਜਾਂ ਕਿਵੇਂ ਆ, ਠੀਕ ਹੈ। ਹੁਣ ਕਣਕਾਂ ਤੱਕ ਮਾਰ ਪੈ ਜਾਣੀ, ਕਿਉਂਕਿ ਇਹ ਸਮੇਂ ਫਲੱਡ ਨਹੀਂ ਆਉਂਦੇ, ਥੋੜਾ ਜਿਹਾ ਇੱਕ ਮਹੀਨਾ ਪਹਿਲਾਂ ਆਉਂਦੇ ਹੁੰਦੇ ਆ, ਇਹ ਥੋੜਾ ਜਿਹਾ ਇਰੈਗੂਲਰ ਟਾਈਮ ਆ। ਤੇ ਕਹਿਣ ਦਾ ਭਾਵ ਇਹ ਹੈ ਵੀ ਜੇ ਤੁਸੀਂ ਸੋਲਿਊਸ਼ਨ ਦੀ ਗੱਲ ਕਰੋ ਤੇ ਇੱਕ ਤਾਂ ਸਾਡੇ ਕੋਲ ਵਾਟਰ ਰੀਚਾਰਜ ਸਿਸਟਮ ਹੋਵੇ, ਜਿੱਥੇ ਪਾਣੀ ਨਹੀਂ ਪਹੁੰਚਿਆ, ਜਿੱਥੇ ਪਾਣੀ ਨਹੀਂ ਪਹੁੰਚਿਆ ਉਹਨਾਂ ਏਰੀਆ ਤੱਕ ਪਾਣੀ ਪਹੁੰਚਾਇਆ ਜਾ ਸਕਦਾ। ਹੁਣ ਹੁਣ ਵੀ ਤੁਸੀਂ ਇਹ ਲਾ ਲਓ ਵੀ ਦੋ ਮਹੀਨੇ ਲੱਗਣੇ ਆ ਮਾਲਵੇ ਦੇ ਏਰੀਏ ਦੇ ਵਿੱਚ ਸਭ ਤੋਂ ਘੱਟ ਪਾਣੀ ਹੈ, ਤੇ ਜਿਹੜੇ ਆਪਣੇ ਪੁਰਾਣੇ ਬਰਸਾਤੀ ਚੋਅ ਨੇ ਉਹਨਾਂ ਨੂੰ ਬਹਾਲ ਕੀਤਾ ਜਾ ਸਕਦਾ। ਸਰਕਾਰ ਸੋਚੇ ਇਹਦੇ ਬਾਰੇ, ਜਿੱਥੇ ਉਹਨਾਂ ਦੀ ਜ਼ਮੀਨ ਪਈ ਹੈ ਉਹਨਾਂ ਨੂੰ ਦੁਬਾਰਾ ਓਪਨ ਕਰੇ। ਤੇ ਸਭ ਤੋਂ ਵੱਡੀ ਗਲਤੀ ਇਹ ਆ ਵੀ ਜਿਹੜੇ ਕਿ ਬਰਸਾਤੀ ਚੋਅ ਹਜੇ ਹੈਗੇ ਅਵੇਲੇਬਲ, ਅਸੀਂ ਉਹਨਾਂ ਬਰਸਾਤੀ ਚੋਆਂ ਨੂੰ ਗੰਦੇ ਨਾਲੇ ਬਣਾਇਆ ਹੋਇਆ, ਜਿਹੜਾ ਕਿ ਧਰਤੀ ਹੇਠਲੇ ਪਾਣੀ ਨੂੰ ਹੋਰ ਜ਼ਹਿਰੀਲਾ ਬਣਾਉਂਦੇ ਨੇ। ਸਾਨੂੰ ਸਮਝਣ ਦੀ ਲੋੜ ਹੈ, ਗੰਦੇ ਪਾਣੀ ਦੇ ਸਟੋਰੇਜ ਨਹੀਂ ਆ, ਇਹ ਗੰਦਾ ਪਾਣੀ ਛੱਡਣ ਲਈ ਨਹੀਂ ਬਣੇ, ਇਹ ਬਰਸਾਤੀ ਪਾਣੀ ਲਈ, ਦਰਿਆਵਾਂ ਦੇ ਪਾਣੀ ਲਈ ਬਣੇ ਸੀ। ਤੇ ਜਦੋਂ ਤੁਸੀਂ ਗੱਲ ਕਰਦੇ ਹੋ ਵੀ ਇਹ ਪਾਣੀ ਜਿਹੜਾ ਇਹਨੂੰ ਦੂਜੀ ਸਾਈਡ ਤੇ ਵਰਤਿਆ ਜਾ ਸਕਦਾ ਹੈ, ਕੁਛ ਮਤਲਬ ਨਹਿਰਾਂ ਦੇ ਰਾਹੀਂ ਇਹਨੂੰ ਭੇਜਿਆ ਜਾ ਸਕਦਾ। ਤੇ ਇੱਕ ਰੀਚਾਰਜ ਸਿਸਟਮ ਦੇ ਵਿੱਚ ਵੀ ਜਿਵੇਂ ਆਪਾਂ ਦੱਸਿਆ ਹੈ ਕਿ ਵੀ ਤੁਸੀਂ ਹਰ ਹਰ ਜਿਹੜਾ ਟਿਊਬਵੈੱਲ ਜਿਹੜਾ ਬੋਰ ਹੈ ਉਹਦੇ ਥੱਲੇ ਦਸ ਦਸ ਬਾਰਾਂ ਬਾਰਾਂ ਫੁੱਟ ਬਜਰੀ ਪਾ ਕੇ ਤੁਸੀਂ ਉਹਦੇ ਰਾਹੀਂ ਇਹਨੂੰ ਯੂਟੀਲਾਈਜ਼ ਕਰ ਸਕਦੇ ਹੋ। ਤੇ ਝੋਨੇ ਦੀ ਫਸਲ ਹੈ, ਕਿਉਂਕਿ ਹਜੇ ਝੋਨਾ ਬਹੁਤ ਰਕਬੇ ਦੇ ਵਿੱਚ ਝੋਨਾ ਲੱਗਿਆ ਹੋਇਆ, ਉਹ ਪਾਣੀ ਦੀ ਲੋੜ ਇਹਦੇ ਨਾਲ ਪੂਰੀ ਹੋ ਸਕਦੀ ਹੈ। ਤੇ ਨਹੀਂ, ਕਣਕ ਤੱਕ ਤਾਂ ਇਹ ਪਾਣੀ ਨਹੀਂ ਰਹਿਣਾ, ਹੌਲੀ ਹੌਲੀ ਇਹਨੇ ਅੱਗੇ ਲੰਘ ਹੀ ਜਾਣਾ, ਕਿਉਂਕਿ ਪਾਣੀ ਦਾ ਰਾਹ ਜਿਹੜਾ ਹੈ ਉਹ ਅੱਜ ਤੱਕ ਪਾਣੀ ਕਿਤੇ ਖੜਦਾ ਨਹੀਂ ਹੁੰਦਾ, ਪਾਣੀ ਅੱਗੇ ਵੱਧਦਾ ਰਹਿੰਦਾ ਜੀ।
ਕਿਉਂਕਿ ਕਿਉਂਕਿ ਬਈ ਸਰਕਾਰਾਂ ਨੂੰ ਹਮੇਸ਼ਾ ਇਹ ਲੱਗਦਾ ਨਾ, ਜਾਂ ਇੱਕ ਮੈਂ ਪੁਰਾਣੇ ਸਮੇਂ 'ਚ ਗੱਲ ਵੀ ਸੁਣੀ ਸੀ ਕਿ ਕਹਿੰਦੇ ਪਾਣੀ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹਨਾ, ਤੇ ਸਰਕਾਰ ਡੈਮਾਂ ਬਣਾ ਕੇ ਜਾਂ ਡੈਮ ਬਣਾ ਕੇ ਪਾਣੀ ਨੂੰ ਨੱਕਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕੁਦਰਤੀ ਤੌਰ ਤੇ ਜਿਹੜੀ ਚੀਜ਼ ਚੱਲ ਰਹੀ ਹੈ ਉਹਨੂੰ ਆਪਣੇ ਹਿਸਾਬ ਨਾਲ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਉਹਦੇ ਪਰਿਣਾਮ ਆਪਾਂ ਨੂੰ ਭੁਗਤਣੇ ਪੈ ਰਹੇ ਆਮ ਪਬਲਿਕ ਨੂੰ।
ਹੂੰ ਜੀ। ਦੇਖੋ, ਜਦੋਂ ਗੱਲ ਆਉਂਦੀ ਆ ਰੇਤੇ ਦੀ, ਇਲੀਗਲ ਮਾਈਨਿੰਗ ਦੀ, ਇਹ ਸਭ ਤੋਂ ਵੱਡਾ ਫਾਲਟ ਹੈ। ਅੱਜ ਤੱਕ ਇਹਦਾ ਕੋਈ ਡਾਟਾ ਨਹੀਂ ਆ ਕਿੰਨੇ ਹਜ਼ਾਰ ਕਰੋੜ ਰੁਪਈਆ ਇੱਕ ਸਾਲ ਦੇ ਵਿੱਚ ਇਲੀਗਲ ਮਾਈਨਿੰਗ ਤੋਂ, ਭਾਵੇਂ ਉਹ ਸਰਕਾਰ ਦੇ ਬੰਦੇ ਆ, ਭਾਵੇਂ ਉਹ ਕੋਈ ਮੰਤਰੀ ਆ, ਭਾਵੇਂ ਉਹ ਕੋਈ ਐਮ ਐਲ ਏ ਆ, ਜਾਂ ਉਹਦੇ ਚੇਲੇ ਆ, ਜਾਂ ਠੇਕੇਦਾਰ ਆ, ਕਿੰਨਾ ਕਮਾਉਂਦੇ ਆ, ਇਹ ਅੱਜ ਤੱਕ ਕੋਈ ਨਹੀਂ ਪਤਾ ਕਿਸੇ ਨੂੰ। ਕਹਿਣ ਦਾ ਭਾਵ ਇਹ ਆ ਵੀ ਇਲੀਗਲ ਮਾਈਨਿੰਗ, ਮੈਂ ਤਾਂ ਇੱਥੇ ਤੱਕ ਕਹੂੰਗਾ ਜਿਹੜੇ ਵੀਰ ਗੱਲਾਂ ਸੁਣਦੇ ਨੇ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਮਾਈਨਿੰਗ ਹੁੰਦੀ ਆ, ਜੇ ਤਾਂ ਤੁਸੀਂ ਹਰ ਸਾਲ ਡੁੱਬ ਕੇ ਮਰਨਾ ਇਦਾਂ ਪਾਣੀ ਨਾਲ, ਫੇਰ ਤਾਂ ਤੁਹਾਡੀ ਮਰਜ਼ੀ ਹੈ, ਨਹੀਂ ਤਾਂ ਕਿਸਾਨ ਜਥੇਬੰਦੀਆਂ ਨੂੰ ਨਾਲ ਰਲਾ ਕੇ ਇਹਨਾਂ ਲੋਕਾਂ ਦੇ ਡਾਂਗਾ ਚੱਕ ਲਓ। ਜਿਹੜੇ ਇਲੀਗਲ ਮਾਈਨਿੰਗ ਕਰਨ ਆਉਂਦੇ ਆ, ਇਹਨਾਂ ਨੂੰ ਆਪਦੇ ਪਿੰਡਾਂ ਦਰਿਆਵਾਂ ਦੇ ਵਿੱਚ ਵੜਨ ਨਾ ਦਿਓ, ਕਿਉਂਕਿ ਇਹ ਦਰਿਆਵਾਂ ਨੇ, ਕਿਉਂਕਿ ਇਹਨਾਂ ਦੇ ਘਰ ਤਾਂ ਬੈਠੇ ਆ ਕਿਤੇ, ਕੋਈ ਚੰਡੀਗੜ੍ਹ ਬੈਠਾ, ਕੋਈ ਮੋਹਾਲੀ ਬੈਠਾ, ਇਹਨਾਂ ਦੇ ਘਰਾਂ 'ਚ ਨਹੀਂ ਪਾਣੀ ਵੜਨਾ, ਪਾਣੀ ਤਾਂ ਤੁਹਾਡੇ ਹੀ ਵੜਨਾ। ਤੇ ਦੂਜੇ ਤੀਜੇ ਸਾਲ ਬਾਅਦ ਫੇਰ ਇਹੀ ਕੰਮ ਹੋਊਗਾ। ਤੇ ਤੁਹਾਨੂੰ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਮਾਈਨਿੰਗ ਬਿਲਕੁਲ ਗਰਾਊਂਡ ਲੈਵਲ ਤੇ ਬੰਦ ਕਰਾਈ ਜਾਵੇ, ਭਾਵੇਂ ਰਾਤ ਨੂੰ ਟੱਕਰੇ ਕੋਈ ਦਿਨੇ ਟੱਕਰੇ, ਪਿੰਡਾਂ ਦੇ ਪਿੰਡ ਇਕੱਠੇ ਹੋ ਕੇ ਮਾਈਨਿੰਗ ਬੰਦ ਕਰਾਓ।
ਬਾਈ, ਜਾਣ ਤੋਂ ਪਹਿਲਾਂ ਲਾਸਟ ਤੇ ਕੀ ਸੁਨੇਹਾ ਦੇਣਾ ਚਾਹੋਗੇ ਵੇਖਣ ਵਾਲੇ ਭੈਣ ਭਰਾਵਾਂ ਨੂੰ?
ਮੈਂ ਦੇਖੋ ਜੀ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਵੀ ਕੁਦਰਤ ਹੈ, ਕੁਦਰਤ ਦੇ ਨਾਲ ਜਿੰਨਾ ਕੁਝ ਖਿਲਵਾੜ ਹਿਮਾਚਲ ਵਾਲੇ ਕਰ ਰਹੇ ਆ ਜਾਂ ਪੰਜਾਬ ਸਰਕਾਰ ਕਰ ਰਹੀ ਆ, ਇਹ ਵਾਜਿਬ ਤਰੀਕਾ ਮਤਲਬ ਕਿਤੇ ਵੀ ਜਸਟੀਫਾਈ ਤੁਸੀਂ ਇਹਨੂੰ ਨਹੀਂ ਕਰ ਸਕਦੇ ਡਿਵੈਲਪਮੈਂਟ ਦੇ ਨਾਂ ਤੇ। ਜਿਹੋ ਜਿਹੇ ਪਹਾੜ ਗੋਰੇ ਛੱਡ ਕੇ ਗਏ ਸੀ, ਉਹ ਜਿੰਨਾ ਕੁ ਉਹਨਾਂ ਦੀ ਸਮਝ ਸੀ ਉਹਨਾਂ ਨੇ ਪਹਾੜਾਂ ਨੂੰ ਟੱਚ ਨਹੀਂ ਕੀਤਾ, ਤੇ ਆਪਾਂ ਲੱਗੇ ਹੋਏ ਆ ਟਨਲਾਂ ਕੱਢਣ। ਇਹੋ ਜਿਹੀਆਂ ਚੀਜ਼ਾਂ ਨੂੰ, ਇਹੋ ਜਿਹੇ ਪ੍ਰੋਜੈਕਟਾਂ ਨੂੰ ਸਪੋਰਟ ਨਾ ਕਰੋ। ਭਾਰਤਮਾਲਾ ਦਾ ਕੌਨਸੀਕੁਐਂਸਿਸ ਉਦੋਂ ਦੇਖੋਗੇ ਜਦੋਂ ਭਾਰਤਮਾਲਾ ਦੇ ਰੋੜਾਂ ਕਰਕੇ ਵੀ ਪਿੰਡਾਂ ਦੇ ਵਿੱਚ ਹੜ੍ਹ ਆਉਣਗੇ ਤੇ ਹੜ੍ਹ ਦਾ ਪਾਣੀ ਅੱਗੇ ਨਹੀਂ ਵਧੂਗਾ। ਤਾਂ ਕਰਕੇ ਕਹਿ ਰਿਹਾ ਵੀਰੋ ਵੀ ਆਪਣੇ ਆਪ ਨੂੰ ਜਾਗਰੂਕ ਕਰੋ, ਆਪਣੇ ਪਰਿਵਾਰਾਂ ਦੇ ਵਿੱਚ ਇਹਨਾਂ ਘਰ ਘਰ ਦੇ ਵਿੱਚ ਇਹ ਗੱਲਾਂ ਹੋਣੀਆਂ ਚਾਹੀਦੀਆਂ ਨੇ। ਜ਼ਮੀਨਾਂ ਬਚਾਓ, ਆਪਦੇ ਕਿਸਾਨੀ ਨੂੰ ਬਚਾਓ, ਤੇ ਜੋ ਕੋਈ ਵੀ ਕੋਈ ਵੀ ਪਾਲਿਸੀ ਸਰਕਾਰ ਲੈ ਕੇ ਆਉਂਦੀ ਆ ਉਹਦੇ ਬਾਰੇ ਪੜ੍ਹੋ ਜ਼ਰੂਰ, ਜੇ ਉਹਦੇ 'ਚ ਕਮੀ ਲੱਗਦੀ ਆ ਤੇ ਉਹਦਾ ਵਿਰੋਧ ਕਰਨਾ ਬਹੁਤ ਜ਼ਰੂਰੀ ਆ। ਨਹੀਂ ਤਾਂ ਤੁਹਾਡੇ ਘਰਾਂ ਦੇ ਵਿੱਚ ਚੁੱਲ੍ਹਿਆਂ ਦੇ ਵਿੱਚ ਦੀ ਸੜਕਾਂ ਨਿਕਲਦੀਆਂ ਨੇ, ਤੁਹਾਡੇ ਘਰਾਂ ਦੇ ਵਿੱਚ ਆ ਕੇ ਪਾਣੀ ਵੜਦਾ। ਤੇ ਥੋੜ੍ਹਾ ਜਿਹਾ ਆਪਾਂ ਨੂੰ ਕੁਦਰਤ ਪੱਖੀ ਸੋਚਣ ਦੀ ਲੋੜ ਹੈ। ਦਰਿਆਵਾਂ ਦਾ ਪੁਰਾਣਾ ਫਲੋ ਆਪਾਂ ਕਿਵੇਂ ਬਹਾਲ ਕਰੀਏ, ਤੇ ਸਾਡਾ ਇਹ ਸੁਪਨਾ ਹੈ ਵੀ ਕਿਤੇ ਡੈਮ ਇੱਕ ਇਹੋ ਜਿਹਾ ਦਿਨ ਆਵੇ ਕਿ ਪੰਜਾਬ ਦੇ ਵਿੱਚ ਵੱਡੇ ਵੱਡੇ ਡੈਮ ਨਾ ਹੋਣ, ਛੋਟੇ ਤਰੀਕੇ ਦੇ ਹਾਈਡਲ ਪ੍ਰੋਜੈਕਟ ਬਣਾਏ ਜਾਣ, ਜਿਵੇਂ ਕਿ ਹਿਮਾਚਲ ਦੇ ਵਿੱਚ ਚੌਦਾਂ ਸੌ ਮੈਗਾਵਾਟ ਦੇ ਨੇੜੇ ਉਹ ਬਿਜਲੀ ਪੈਦਾ ਕਰਦੇ ਨੇ ਛੋਟੇ ਹਾਈਡਲ ਪ੍ਰੋਜੈਕਟ ਤੋਂ, ਆਪਾਂ ਵੀ ਕਰ ਸਕਦੇ ਹਾਂ। ਇਹੀ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਹੁਣ ਜੋ ਨੁਕਸਾਨ ਹੋ ਰਿਹਾ ਵੀ ਵਾਹਿਗੁਰੂ ਮਿਹਰ ਕਰੇ ਪੂਰੇ ਪੰਜਾਬ ਦੇ ਉੱਤੇ, ਤੇ ਜਿਨ੍ਹਾਂ ਦਾ ਜੋ ਵੀ ਨੁਕਸਾਨ ਹੋਇਆ ਸਰਕਾਰ ਛੇਤੀ ਤੋਂ ਛੇਤੀ ਮੁਆਵਜ਼ਾ ਦੇਵੇ, ਛੇਤੀ ਤੋਂ ਛੇਤੀ ਸਰਵੇ ਕਰੇ। ਤੇ ਉਹੀ ਗੱਲ ਆ ਵੀ ਪੰਜਾਬ ਦੇ ਉੱਤੇ ਜਦੋਂ ਕਹਿੰਦੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮ ਆ, ਤੇ ਸਾਡਾ ਇੱਕ ਰੋਲਾ ਮੁੱਕਦਾ ਨਹੀਂ, ਫਿਰ ਦੂਜਾ ਫਲੱਡ ਆ ਗਿਆ। ਹੁਣ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਆ ਤੇ ਹੌਲੀ ਹੌਲੀ ਉਮੀਦ ਕਰਦੇ ਆ ਵੀ ਹਾਲਾਤ ਬਿਹਤਰ ਹੋ ਜਾਣਗੇ ਜੀ।
ਬਾਈ, ਤੁਸੀਂ ਸਮਾਂ ਦਿੱਤਾ ਆਪਦੇ ਕੀਮਤੀ ਸਮੇਂ ਚੋਂ, ਸਾਨੂੰ ਇਨਫੋਰਮੇਸ਼ਨ ਦਿੱਤੀ ਜਾਂ ਵੇਖਣ ਸੁਣਨ ਵਾਲਿਆਂ ਨੂੰ ਇਨਫੋਰਮੇਸ਼ਨ ਦਿੱਤੀ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਵੀਰ ਜੀ।